ਅੱਜ ਇੱਕ ਐਸੀ ਸ਼ਖਸੀਅਤ ਸਾਡੇ ਪ੍ਰੋਗਰਾਮ ਦੇ ਵਿੱਚ ਮੌਜੂਦ ਹੈ ਜਿਹਨੂੰ ਬਹੁਤ ਘੱਟ ਲੋਕ ਜਾਣਦੇ ਨੇ, ਪਰੰਤੂ ਇਹ ਗੱਲ ਮੈਂ ਦਾਅਵੇ ਨਾਲ ਕਹਿ ਸਕਦਾ 40,000 ਉਹ ਦਰਖਤ ਬੂਟੇ ਇਹਨਾਂ ਨੂੰ ਚੰਗੀ ਤਰ੍ਹਾਂ ਜਾਣਦੇ ਨੇ। ਤੁਹਾਡੇ ਦਿਮਾਗ 'ਚ ਐਸਾ ਕੀ ਆਇਆ ਸੀਗਾ ਕਿ ਤੁਸੀਂ ਇੱਧਰ ਨੂੰ ਇਸ ਅਭਿਆਨ ਵੱਲ ਤੁਰੇ ਹੋ?
ਜੋ ਮੈਂ ਸੋਚਿਆ ਕਿ ਯਾਰ ਮੈਨੂੰ ਵੀ ਕੁਝ ਕਰਨਾ ਚਾਹੀਦਾ ਆਪਣੀ ਜ਼ਿੰਦਗੀ ਵਿੱਚ, ਕੀ ਕੀਤਾ ਜਾ ਸਕਦਾ। ਜਦੋਂ ਮੈਂ ਇਸ ਮੁਹਿੰਮ ਬਾਰੇ ਸੁਣਿਆ, ਇਸ ਬਾਰੇ ਜੁੜਿਆ, ਤਾਂ ਇਹ ਸੋਚਿਆ ਯਾਰ ਅੱਜ ਦੇ ਟਾਈਮ ਦੀ ਇਹ ਸਭ ਤੋਂ ਵੱਡੀ ਲੋੜ ਹੈ। ਪੇੜ ਆਕਸੀਜਨ ਦਿੰਦੇ ਨੇ, ਇਹ ਆਕਸੀਜਨ ਦਾ ਲੰਗਰ ਜੇ ਆਪਾਂ ਲਗਾਇਆ ਜਾਵੇ ਤਾਂ ਇਹ ਵੀ ਦੂਜੇ ਭੋਜਨ ਦੇ ਲੰਗਰ ਤੋਂ ਕਿਸੇ ਵੀ ਤਰ੍ਹਾਂ ਦਾ ਘੱਟ ਨਹੀਂ ਹੈ। ਔਰ ਅੱਜ ਲੋਕੀ ਕਹਿੰਦੇ ਨੇ ਕੈਨੇਡਾ ਇੰਨਾ ਵਧੀਆ, ਕੈਨੇਡਾ ਮੌਸਮ ਇੰਨਾ ਵਧੀਆ, ਲੋਕੀ ਕੈਮਰੇ ਤੇ ਦਿਖਾਉਂਦੇ ਦੇਖੋ ਜੀ ਨੀਲਾ ਆਕਾਸ਼ ਹੈ। ਦੇਖੋ ਉਹ ਲੋਕਾਂ ਨੇ ਕਿੰਨੇ ਬੂਟੇ ਲਗਾਏ ਨੇ, 8000 ਤੋਂ ਜ਼ਿਆਦਾ ਬੂਟਾ ਉਹਨਾਂ ਦੇ ਇੱਕ ਆਦਮੀ ਦੇ ਪਿੱਛੇ, ਔਰ ਆਪਣੇ 28 ਬੂਟੇ ਨੇ।
ਕੀ ਮੰਜ਼ਰ ਹੋਊਗਾ ਜਦੋਂ ਉਹ ਪਾਣੀ, ਉਹ ਦਰਖਤ ਘਟ ਜਾਣਗੇ, ਧਰਤੀ ਹੇਠ ਪਾਣੀ ਮੁੱਕ ਜਾਊਗਾ?
ਮੈਂ ਤੁਹਾਨੂੰ ਇਹਦੀ ਇੱਕ ਗੱਲ ਕਹਿਣਾ ਚਾਹੂੰਗਾ, ਤੁਸੀਂ ਇੱਕ ਦਿਨ ਆਪਣੇ ਘਰੇ ਮੋਟਰ ਨਾ ਚਲਾਇਓ।
ਅੱਛਾ,
ਤੁਸੀਂ ਉਸ ਦਿਨ ਦੇਖਿਓ ਕਿ ਪਾਣੀ ਤੋਂ ਬਗੈਰ ਤੁਸੀਂ ਕਿਸੇ ਵੀ ਤਰੀਕੇ ਰਹਿ ਕੇ ਦੇਖ ਲਓ ਕਿ ਤੁਸੀਂ ਕਿੱਥੇ ਕੁ ਤੱਕ ਖੜੇ ਹੋ। ਤੁਸੀਂ ਘਰ ਦੇ ਵਿੱਚ ਇੱਕ ਦਿਨ ਦੇ ਪਾਣੀ ਨਾ ਹੋਣ ਕਰਕੇ ਹਾਹਾਕਾਰ ਮਚ ਸਕਦਾ। ਉਸ ਚੀਜ਼ ਵੱਲ ਤਾਂ ਹਲੇ ਆਪਾਂ ਜਾਈਏ ਨਾ, ਉਸ ਚੀਜ਼ ਦਾ ਤਾਂ ਬਹੁਤ ਬੁਰਾ ਮੰਜ਼ਰ ਹੋਊਗਾ, ਇੱਕ ਭਿਆਨਕ ਦ੍ਰਿਸ਼ ਹੋਊਗਾ ਜਿਹਦੇ ਪਿੱਛੇ ਬਹੁਤ ਦੇਸ਼ਾਂ ਦੀ ਲੜਾਈਆਂ ਵੀ ਹੋ ਸਕਦੀਆਂ।
ਕੋਈ ਸੁਨੇਹਾ ਦੇਣਾ ਚਾਹੋਗੇ?
ਬਸ ਮੇਰੀ ਤਾਂ ਇਹੀ ਬੇਨਤੀ ਹੈ ਜੀ, ਆਪਾਂ ਜੇ ਮਿਲ ਕੇ ਕੰਮ ਕਰਾਂਗੇ ਤਾਂ ਮੈਨੂੰ ਨਹੀਂ ਲੱਗਦਾ ਇਹ ਕੋਈ ਔਖਾ ਕੰਮ ਹੈ। ਔਰ ਜਗ੍ਹਾ ਦੀ ਜੇ ਕੋਈ ਕਹਿੰਦਾ ਕਿ ਬਹੁਤ ਘਾਟ ਹੈ, ਮੈਂ ਕਹਿੰਦਾ ਜਦ ਤੁਸੀਂ ਇੱਕ ਵਾਰੀ ਅੱਖਾਂ ਆਪਾਂ ਇਹਦੇ ਨਾਲ ਜੁੜਾਂਗੇ, ਆਪਾਂ ਨੂੰ ਆਪਣੇ ਸਾਹਮਣੇ ਇੰਨੇ ਕੁ ਬੂਟੇ ਦਿਖਣਗੇ, ਤੁਸੀਂ ਉਸ ਚੀਜ਼ ਨੂੰ ਆਬਜ਼ਰਵ ਨਹੀਂ ਕਰ ਸਕਦੇ ਕਿ ਆਪਾਂ ਇਹਨੂੰ ਗ੍ਰੀਨਰੀ ਨੂੰ ਬੜੀ ਜਲਦੀ ਅਚੀਵ ਕਰ ਲਵਾਂਗੇ।
ਦੇਸੀ Talk ਪ੍ਰੋਗਰਾਮ ਦੇ ਵਿੱਚ ਮੈਂ ਤੇ Vicky Dhindsa ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਅੱਜ ਇੱਕ ਐਸੀ ਸ਼ਖਸੀਅਤ ਸਾਡੇ ਪ੍ਰੋਗਰਾਮ ਦੇ ਵਿੱਚ ਮੌਜੂਦ ਹੈ ਜਿਹਨੂੰ ਬਹੁਤ ਘੱਟ ਲੋਕ ਜਾਣਦੇ ਨੇ, ਪਰੰਤੂ ਇਹ ਗੱਲ ਮੈਂ ਦਾਅਵੇ ਨਾਲ ਕਹਿ ਸਕਦਾ 40,000 ਉਹ ਦਰਖਤ ਬੂਟੇ ਇਹਨਾਂ ਨੂੰ ਚੰਗੀ ਤਰ੍ਹਾਂ ਜਾਣਦੇ ਨੇ, ਜਿਹੜੇ ਛੋਟੇ-ਛੋਟੇ ਬੂਟੇ ਇਹਨਾਂ ਨੇ ਆਪ ਆਪਣੇ ਹੱਥਾਂ ਨਾਲ ਲਾਏ ਤੇ ਅੱਜ ਵੀ ਉਹਨਾਂ ਦੀ ਦੇਖ ਰੇਖ ਕਰ ਰਹੇ ਨੇ। ਬੂਟੇ ਸਾਡੀ ਜ਼ਿੰਦਗੀ ਦਾ ਆਧਾਰ ਨੇ, ਅਸੀਂ ਬੂਟਿਆਂ ਬਿਨਾਂ ਨਹੀਂ ਜੀ ਸਕਦੇ, ਪਰੰਤੂ ਬੂਟੇ ਦਰਖਤ ਨੇ ਜਿਹੜੇ ਉਹ ਸਾਡੇ ਬਿਨਾਂ ਜੀ ਸਕਦੇ ਨੇ। ਸਾਡੀ ਜ਼ਿੰਦਗੀ ਨੂੰ ਬੂਟਿਆਂ ਦੀ, ਦਰਖਤਾਂ ਦੀ ਬਹੁਤ ਵੱਡੀ ਦੇਣ ਆ। ਅਸੀਂ ਇਹ ਪ੍ਰੋਗਰਾਮ ਇਸ ਕਰਕੇ ਕੀਤਾ ਕਿਉਂਕਿ ਸਾਡੀਆਂ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਨੇ ਉਹ ਖਤਰੇ ਦੇ ਵਿੱਚ ਨੇ।
ਆਕਸੀਜਨ ਦੀ ਘਾਟ ਹੁੰਦੀ ਜਾ ਰਹੀ ਹੈ, ਦਰਖਤਾਂ ਦੀ ਘਾਟ ਹੁੰਦੀ ਜਾ ਰਹੀ ਹੈ, ਜੰਗਲ ਵੱਡੇ ਪੱਧਰ ਤੇ ਵੱਢੇ ਜਾ ਰਹੇ ਨੇ, ਜਾਨਵਰ ਜੰਗਲਾਂ ਚੋਂ ਖਤਮ ਹੁੰਦੇ ਜਾ ਰਹੇ ਨੇ। ਸੋ ਕੁਦਰਤੀ ਜਿਹੜੇ ਸਰੋਤ ਹੈਗੇ ਨੇ, ਇਹਨਾਂ ਉੱਤੇ ਗੱਲ ਕਰਾਂਗੇ। ਕੁਦਰਤੀ ਸਰੋਤਾਂ ਦੇ ਵਿੱਚ ਦਰਖਤ ਬੂਟੇ ਨੇ ਜਿਹੜੇ, ਉਹ ਸਭ ਤੋਂ ਵੱਡਾ ਸਥਾਨ ਰੱਖਦੇ ਨੇ। ਸੰਦੀਪ ਕਸ਼ਯਪ ਜੀ ਐਡਵੋਕੇਟ, ਸਵਾਗਤ ਕਰਦੇ ਹਾਂ ਜੀ ਤੁਹਾਡਾ ਪ੍ਰੋਗਰਾਮ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ।
ਹੋਰ ਕਿਵੇਂ ਹੋ, ਠੀਕ ਹੋ?
ਬਸ ਵਧੀਆ ਜੀ।
ਮੈਂ ਤੁਹਾਡੇ ਤੋਂ ਦਰਖਤਾਂ ਦੀਆਂ ਬੜੀਆਂ ਕਿਸਮਾਂ ਬਾਰੇ ਪੁੱਛਣ ਆਇਆ। ਸਭ ਤੋਂ ਪਹਿਲਾ ਸਵਾਲ ਮੇਰਾ ਇਹ ਹੋਏਗਾ, ਕਈ ਐਸੇ ਦਰਖਤ ਨੇ ਜਿਨ੍ਹਾਂ ਦੇ ਨਾਂ ਤੇ ਧਾਰਮਿਕ ਸਥਾਨ ਬਣੇ ਨੇ, ਢੱਕੀ ਸਾਹਿਬ, ਬੇਰੀ ਸਾਹਿਬ, ਅੰਬ ਸਾਹਿਬ, ਦੁੱਖ ਭੰਜਣੀ, ਇਹ ਸਾਰੇ ਨਾਮ ਕਿਉਂ ਰੱਖੇ ਗਏ ਨੇ?
ਜੇ ਇਹਨਾਂ ਦੇ ਵਿੱਚ ਕੁਝ ਖਾਸੀਅਤ ਲੱਗੀ ਤਾਂ ਪਰਮਾਤਮਾ, ਜਿਵੇਂ ਇਹ ਗੁਰਦੁਆਰਾ ਸਾਹਿਬ ਬਣੇ ਨੇ, ਇੱਥੇ ਗੁਰੂਆਂ ਨੇ ਵਾਚਿਆ ਕਿ ਇਹਨਾਂ ਦਰਖਤਾਂ ਦੇ ਨਾਲ ਆਪਣਾ ਜੀਵਨ ਅੱਗੇ ਵਧ ਰਿਹਾ ਹੈ, ਆਪਣੇ ਜੀਵਨ ਦੇ ਵਿੱਚ ਇਹ ਅੰਗ ਸਹਾਈ ਨੇ, ਤਾਂ ਇਹਨਾਂ ਨੂੰ ਬੜੀ ਮਾਨਿਅਤਾ ਦਿੱਤੀ ਤਾਂ ਕਿ ਆਮ ਜੋ ਲੋਕ ਇਹ ਸਮਝਦੇ ਨੇ ਇਕੱਲੇ ਪੇੜ ਬੂਟੇ ਨੇ, ਜਦ ਇਹਨਾਂ ਦੇ ਨਾਮ ਤੇ ਗੁਰਦੁਆਰਾ ਸਾਹਿਬ ਦੇ ਨਾਮ ਨੇ ਤਾਂ ਇੱਥੋਂ ਹੀ ਪਤਾ ਲੱਗਦਾ ਕਿ ਰੁੱਖਾਂ ਦੇ ਆਪਣੇ ਜੀਵਨ ਦੇ ਵਿੱਚ ਬਹੁਤ ਵੱਡੀ ਮਹੱਤਤਾ ਹੈ।
ਇੱਕ ਹੋਰ ਜਾਣਕਾਰੀ ਦਰਸ਼ਕਾਂ ਨੂੰ ਦੇ ਦਿੰਦਾ, ਤਕਰੀਬਨ 2019 ਦੇ ਵਿੱਚ ਜਦੋਂ ਕੋਵਿਡ ਦਾ ਸਮਾਂ ਸੀਗਾ, ਇਹਨਾਂ ਨੇ ਕਦੇ ਵੀ ਨਹੀਂ ਸੀ ਸੋਚਿਆ ਕਿ ਐਸਾ ਕੋਈ ਦਿਨ ਆਏਗਾ ਕਿ ਮੈਂ ਆਕਸੀਜਨ ਵਾਸਤੇ ਵੱਡੇ ਪੱਧਰ ਤੇ ਇਸ ਤਰ੍ਹਾਂ ਦਾ ਕੰਮ ਕਰਾਂਗਾ, ਫੀਲਡ ਦੇ ਵਿੱਚ ਜਾ ਕੇ, ਪਿੰਡਾਂ ਦੇ ਵਿੱਚ ਜਾ ਕੇ, ਗੱਡੀਆਂ 'ਚ ਬੂਟੇ ਛੋਟੇ-ਛੋਟੇ ਲੋਡ ਕਰਕੇ ਉਹਨਾਂ ਨੂੰ ਵੱਖ-ਵੱਖ ਥਾਵਾਂ ਤੇ ਲਾਵਾਂਗਾ। ਲੋਕਾਂ ਦੇ ਫਿਊਚਰ ਦੇ ਵਿੱਚ ਕੰਮ ਆਉਣ ਵਾਲੀਆਂ ਜਿਹੜੀਆਂ ਚੀਜ਼ਾਂ ਨੇ ਉਹ ਇਹਨਾਂ ਤੋਂ ਸਿੱਖਣ ਨੂੰ ਮਿਲਦੀਆਂ ਨੇ। ਵੱਡੀ ਇੱਕ ਐਗਜ਼ਾਮਪਲ ਹੈਗੇ ਨੇ, ਐਡਵੋਕੇਟ ਦੀ ਪ੍ਰੈਕਟਿਸ ਜ਼ਰੂਰ ਕਰਦੇ ਨੇ, ਪਰੰਤੂ ਆਪਣੇ ਪੂਰੇ ਦਿਨ ਚੋਂ ਕਈ ਘੰਟੇ ਇਹ ਇਸ ਨਿਰਸਵਾਰਥ ਕੰਮ ਵਾਸਤੇ ਵੀ ਕਰਦੇ ਨੇ। ਇਸ ਚੀਜ਼ ਦਾ ਅਸੀਂ ਵੀ ਤੁਹਾਡਾ ਸਵਾਗਤ ਕਰਦੇ ਹਾਂ ਜੀ, ਸ਼ਲਾਘਾ ਕਰਦੇ ਹਾਂ ਅਸੀਂ, ਕਿਉਂਕਿ ਜਿਹੜਾ ਤੁਸੀਂ ਕੰਮ ਕਰ ਰਹੇ ਹੋ ਇਹਦੇ 'ਚ ਜਿੰਨੇ ਸ਼ਬਦ ਤੁਹਾਡੀ ਪ੍ਰਸ਼ੰਸਾ ਦੇ ਵਿੱਚ ਵਰਤੇ ਜਾਣ ਉਹ ਉਨੇ ਘੱਟ ਨੇ।
ਉਹਨੇ ਘੱਟ ਨੇ।
ਤੁਸੀਂ ਇੱਕ ਚੀਜ਼ ਦੱਸੋ, ਤੁਹਾਡੇ ਦਿਮਾਗ 'ਚ ਐਸਾ ਕੀ ਆਇਆ ਸੀਗਾ ਕਿ ਤੁਸੀਂ ਇੱਧਰ ਨੂੰ ਇਸ ਅਭਿਆਨ ਵੱਲ ਤੁਰੇ ਹੋ?
ਦੇਖੋ, ਹਰਿਆਵਲ ਪੰਜਾਬ ਇੱਕ ਮੁਹਿੰਮ ਚੱਲੀ ਸੀਗੀ 2018 ਦੇ ਵਿੱਚ, ਤੇ ਉਸ ਤੋਂ ਬਾਅਦ ਮੈਨੂੰ ਸੰਪਰਕ ਕੀਤਾ ਗਿਆ ਕਿ ਇੱਕ ਹਰਿਆਵਲ ਪੰਜਾਬ ਮੁਹਿੰਮ ਦੇ ਨਾਲ ਜੁੜਨਾ ਹੈ। ਤਾਂ ਪਹਿਲੇ ਮੈਂ ਸੋਚਿਆ ਕਿ ਯਾਰ ਇਸ ਮੁਹਿੰਮ ਦੇ ਵਿੱਚ ਕਰੂੰਗਾ ਕੀ, ਮੈਂ ਕੀ ਕਰ ਸਕਦਾ, ਮੈਂ ਪੇਸ਼ੇ ਤੋਂ ਐਡਵੋਕੇਟ ਹਾਂ, ਬੂਟੇ ਲਗਾ ਸਕਦੇ ਹਾਂ ਤਾਂ ਕਿੰਨੇ ਲਗਾ ਸਕਦੇ ਹਾਂ, ਕਿੱਥੋਂ ਆਉਣਗੇ। ਸਭ ਤੋਂ ਵੱਡੀ ਸਮੱਸਿਆ ਮੇਰੇ ਸਾਹਮਣੇ ਇਹ ਸੀਗੀ ਕਿ ਮੈਂ ਬੂਟੇ ਲਾਊਂਗਾ ਤਾਂ 10 ਲਾ ਲੂੰਗਾ, 20 ਲਾ ਲੂੰਗਾ, ਇਹਨੇ ਬੂਟਿਆਂ ਨੂੰ ਪਾਣੀ ਕਿਵੇਂ ਦਿੱਤਾ ਜਾਊਗਾ।
ਉਸ ਤੋਂ ਪਹਿਲਾ ਸਵਾਲ ਇਹ ਵੀ ਉੱਠਦਾ, ਤੁਸੀਂ ਕਿਸੇ ਵੀ ਫੀਲਡ 'ਚ ਚਲੇ ਜਾਓ, ਸਭ ਲੋਕ ਪੈਸੇ ਕਮਾਉਣ 'ਚ ਰੁੱਝੇ ਹੋਏ ਨੇ। ਕਿਸੇ ਨੇ ਕੀ ਲੈਣਾ ਕਿਸੇ ਦੇ ਫਿਊਚਰ ਤੋਂ, ਆਪਣੇ ਬੱਚਿਆਂ ਦੇ ਫਿਊਚਰ ਤੋਂ ਕੋਈ ਦੇਖ ਰੇਖ ਜ਼ਿਆਦਾ ਨਹੀਂ ਕਰ ਰਿਹਾ। ਤੁਹਾਨੂੰ ਐਸਾ ਕੀ ਪਿਆ ਸੀਗਾ ਵੀ ਤੁਸੀਂ ਆਪਣਾ ਝੋਲਾ ਚੱਕਿਆ ਤੇ ਤੁਸੀਂ ਗੱਡੀਆਂ ਲੋਡ ਕਰਾ ਕਰਾ ਕੇ ਪਿੰਡਾਂ ਜਾ ਰਹੇ ਹੋ?
ਨਹੀਂ, ਮੈਂ ਦੇਖਦਾ ਜੀ, ਇਹ ਜ਼ਰੂਰੀ ਨਹੀਂ ਕਿ ਹਰ ਇੱਕ ਬੰਦਾ ਪੈਸੇ ਪਿੱਛੇ ਭੱਜਦਾ। ਮੈਂ ਸਮਾਜ ਦੇ ਵਿੱਚ ਦੇਖਦਾ ਬਹੁਤ ਲੋਕ ਨੇ ਜੋ ਸਮਾਜ ਸੇਵਾ ਕਰ ਰਹੇ ਨੇ, ਆਪਣਾ ਘਰ ਪਰਿਵਾਰ ਛੱਡ ਕੇ। ਅੱਜ ਕਿੰਨੇ ਧਾਰਮਿਕ ਪ੍ਰੋਗਰਾਮ ਕਰਾਉਂਦੇ ਨੇ ਜਾਂ ਬਹੁਤ ਕੁਝ ਕਰਦੇ ਨੇ, ਸਮਾਜ ਦੇ ਲਈ ਕਰਦੇ ਨੇ, ਕੋਈ ਲੰਗਰ ਲਗਾਉਂਦੇ ਨੇ, ਕੁਝ ਲਗਾਉਂਦੇ ਨੇ, ਇਹ ਵੀ ਮਾਨਵਤਾ ਦੇ ਭਲੇ ਲਈ ਬਹੁਤ ਵੱਡੀਆਂ ਚੀਜ਼ਾਂ ਨੇ। ਪਰ ਜੋ ਮੈਂ ਸੋਚਿਆ ਕਿ ਯਾਰ ਮੈਨੂੰ ਵੀ ਕੁਝ ਕਰਨਾ ਚਾਹੀਦਾ ਆਪਣੀ ਜ਼ਿੰਦਗੀ ਵਿੱਚ, ਕੀ ਕੀਤਾ ਜਾ ਸਕਦਾ। ਜਦੋਂ ਮੈਂ ਇਸ ਮੁਹਿੰਮ ਬਾਰੇ ਸੁਣਿਆ, ਇਸ ਬਾਰੇ ਜੁੜਿਆ, ਤਾਂ ਇਹ ਸੋਚਿਆ ਯਾਰ ਅੱਜ ਦੇ ਟਾਈਮ ਦੀ ਇਹ ਸਭ ਤੋਂ ਵੱਡੀ ਲੋੜ ਹੈ। ਪੇੜ ਆਕਸੀਜਨ ਦਿੰਦੇ ਨੇ, ਇਹ ਆਕਸੀਜਨ ਦਾ ਲੰਗਰ ਜੇ ਆਪਾਂ ਲਗਾਇਆ ਜਾਵੇ ਤਾਂ ਇਹ ਵੀ ਦੂਜੇ ਭੋਜਨ ਦੇ ਲੰਗਰ ਤੋਂ ਕਿਸੇ ਵੀ ਤਰ੍ਹਾਂ ਦਾ ਘੱਟ ਨਹੀਂ ਹੈ।
ਆਕਸੀਜਨ ਦਾ ਲੰਗਰ।
ਔਰ ਸਭ ਤੋਂ ਵੱਡੀ ਗੱਲ ਹੈ ਜੀ, ਇਹ ਸਾਰੇ ਇਹ ਜਿੰਨੇ ਲੋੜਵੰਦ ਨੇ ਉਹਨੂੰ ਹੀ ਆਪਾਂ ਲੋੜ ਪੂਰੀ ਕਰਦੇ ਹਾਂ। ਇਹ ਨਹੀਂ ਕਿ ਆਪਾਂ ਅੱਜ ਦੇ ਟਾਈਮ ਦੇ ਵਿੱਚ ਇਹ ਚੀਜ਼ ਇੱਕ ਚੀਜ਼ ਪਿੱਛੇ ਹੀ ਭੱਜੇ ਜਾਣਾ। ਭੋਜਨ ਦਾ ਲੰਗਰ ਸਭ ਤੋਂ ਵੱਡੀ ਲੋੜ ਹੈ ਆਪਣੇ ਲਈ, ਪਰ ਵਾਤਾਵਰਣ ਦੇ ਵਿੱਚ ਜੇ ਆਪਾਂ ਆਕਸੀਜਨ ਨਹੀਂ ਹੈ ਤਾਂ ਕਿੰਨੀ ਕੁ ਦੇਰ ਸਰਵਾਈਵ ਕਰ ਸਕਦੇ ਹਾਂ?
ਭੋਜਨ ਵੀ ਅਰੁਣ ਜੀ ਤਾਂ ਹੀ ਆਊਗਾ ਨਾ ਜੇ ਆਪਣਾ ਆਪਣੇ ਆਲੇ ਦੁਆਲੇ ਵਾਤਾਵਰਨ ਵਧੀਆ, ਕਿਉਂਕਿ ਕੋਈ ਫਸਲ ਹੁੰਦੀ ਆ, ਕੋਈ ਫਲ ਫਰੂਟ ਵੀ ਵਾਤਾਵਰਨ 'ਚ ਉੱਗਦਾ ਨਾ।
ਹੂੰ
ਅੱਛੇ ਵਾਤਾਵਰਨ ਨਾਲ ਅੱਛਾ ਫਰੂਟ ਜਾਂ ਭੋਜਨ ਵੀ ਆਪਾਂ ਨੂੰ ਵਾਤਾਵਰਨ ਤੋਂ ਹੀ ਮਿਲੂਗਾ ਜੀ।
ਹੂੰ
ਤੇ ਇੱਕ ਸਵਾਲ ਮੇਰੇ ਜ਼ਿਹਨ 'ਚ ਆ ਰਿਹਾ ਜੀ, ਤੁਹਾਨੂੰ ਕਦੋਂ ਜ਼ਿਆਦਾ ਅੰਦਰੋਂ ਪਿਆਸ ਉੱਠੀ ਜਾਂ ਆਨੰਦ ਆਇਆ ਤੇ ਬੂਟੇ ਲਾਏ ਤੁਸੀਂ, ਵੀ ਕਿਹੜੇ ਬੂਟੇ, ਕਿਸ ਟਾਈਮ ਤੁਸੀਂ ਉਹ ਬੂਟਾ ਲਾਇਆ ਵੀ ਤੁਹਾਨੂੰ ਲੱਗਿਆ ਵੀ ਯਾਰ ਮੈਨੂੰ ਇਹ ਹੁਣ ਅੱਛਾ ਲੱਗਣ ਲੱਗ ਗਿਆ ਹੈ, ਤਾਂ ਬੂਟੇ ਲਾਉ ਆਤਮਾ ਨੂੰ ਸਕੂਨ ਮਿਲਣ ਲੱਗ ਗਿਆ?
ਆਤਮਾ ਨੂੰ ਸਕੂਨ ਮਿਲਿਆ।
ਦੇਖੋ, 2020 ਤੋਂ ਪਹਿਲਾਂ ਮੈਂ ਜਦੋਂ ਆਪਣੀ ਟੀਮ ਨਾਲ ਬੂਟੇ ਲਗਾਉਣੇ ਸ਼ੁਰੂ ਕੀਤੇ, ਮੈਂ ਕ੍ਰਿਕਟ ਜ਼ਰੂਰ ਖੇਡਦਾ ਸੀਗਾ ਔਰ ਕ੍ਰਿਕਟ ਨੂੰ ਮੈਂ ਕਦੇ ਛੱਡ ਨਹੀਂ ਸਕਦਾ ਸੀਗਾ। ਅਤੇ ਦੋਸਤ ਮਿੱਤਰ ਮੇਰੇ ਕਹਿੰਦੇ ਸੀ ਕਿ ਸੰਡੇ ਨੂੰ ਵੀ ਆਪਾਂ ਵੱਧ ਤੋਂ ਵੱਧ ਬੂਟੇ ਲਾਈਏ, ਜਿਹੜੀ ਟੀਮ ਸਾਡੀ ਬਣੀ ਸੀਗੀ। ਤਾਂ ਮੈਂ ਉਹਨਾਂ ਨੂੰ ਕਹਿੰਦਾ ਨਹੀਂ ਯਾਰ, ਸੰਡੇ ਨੂੰ ਮੈਂ ਕ੍ਰਿਕਟ ਲਾਉਣਾ। 2020 ਦੇ ਵਿੱਚ ਜਦੋਂ ਮੇਰੇ ਪਿਤਾ ਜੀ ਨੂੰ ਕੈਂਸਰ ਡਿਟੈਕਟ ਹੋਇਆ, ਉਸ ਤੋਂ ਬਾਅਦ ਮੇਰੇ ਜੀਵਨ ਦੇ ਵਿੱਚ ਇੱਕ ਟਰਨਿੰਗ ਪੁਆਇੰਟ ਆ ਗਿਆ। ਮੈਂ ਸੋਚਿਆ ਮੈਂ ਖੜਾ ਕਿੱਥੇ ਹਾਂ, ਮੈਂ ਤਾਂ ਖੇਡ ਕੁੱਦ ਕੇ ਹੀ ਆਪਣੀ ਜ਼ਿੰਦਗੀ ਖਤਮ ਕਰ ਰਿਹਾ ਹਾਂ, ਤਾਂ ਯਾਰ ਆਪਾਂ ਕਰ ਕੀ ਰਹੇ ਹਾਂ? ਫਾਦਰ ਸਾਹਿਬ ਦੀ ਡੈਥ ਦਾ ਇੱਕ ਇਹ ਜਿਹਾ ਲਾ ਲਓ ਤੁਸੀਂ ਮੈਨੂੰ ਧੱਕਾ ਸੀਗਾ, ਜਦ ਕਿ ਉਹਨਾਂ ਨੇ ਜੀਵਨ ਦੇ ਵਿੱਚ ਕਦੇ ਬਹੁਤੇ ਮਸਾਲੇ ਨਹੀਂ ਖਾਧੇ, ਬਾਹਰ ਦੀ ਰੋਟੀ ਨਹੀਂ ਖਾਂਦੇ ਸੀ, ਉਹ ਰੋਟੀ ਯਾਨੀ ਕਿ ਬਹੁਤ ਅਵੋਇਡ ਕਰਦੇ ਸੀ, ਜੇ ਕਿਤੇ ਰੇਅਰ ਹੋਵੇ ਫਿਰ ਖਾਣ ਦੀ ਕੋਸ਼ਿਸ਼ ਕਰਦੇ ਸੀ। ਫਿਰ ਵੀ ਉਹਨਾਂ ਨੂੰ ਲੀਵਰ ਕੈਂਸਰ ਹੋ ਗਿਆ ਔਰ ਉਹ ਲੀਵਰ ਦੇ ਨਾਲ ਰਿਲੇਟਡ ਜਿਹੜੀ ਮੈਡੀਸਨ ਸੀ ਉਹ ਵੀ ਟਾਈਮਲੀ ਲੈਂਦੇ ਸੀਗੇ, ਇਹ ਨਹੀਂ ਸੀ ਕੋਈ ਦਿੱਕਤ ਸੀ, ਆਪਣੀ ਹੈਲਥ ਕੌਨਸ਼ੀਅਸ ਸੀ, ਸੈਰ ਵੀ ਕਰਦੇ ਸੀ, ਸਾਰਾ ਕੁਝ ਕਰਦੇ ਸੀ। ਫਿਰ ਮੈਂ ਦੇਖਿਆ ਯਾਰ ਬਿਨਾਂ ਕਾਰਨ ਤੋਂ ਉਹਨਾਂ ਨੂੰ ਇਹ ਚੀਜ਼ ਦੀ ਪ੍ਰੋਬਲਮ ਆਈ ਹੈ, ਤਾਂ ਸਮਾਜ ਆਪਣਾ ਚੱਲਿਆ ਕਿੱਥੇ ਗਿਆ? ਆਪਾਂ ਥੋੜ੍ਹੇ ਜਿਹੇ ਲਾਲਚ ਬਸ ਜਿਹੜੀਆਂ ਚੀਜ਼ਾਂ 'ਚ ਮਿਲਾਵਟਾਂ ਕਰ ਰਹੇ ਹਾਂ, ਉਹ ਕਰ ਰਹੇ ਹਾਂ, ਠੀਕ ਹੈ ਨਾ, ਉਹ ਕਦੇ ਨਾ ਕਦੇ ਆਪਾਂ ਨੂੰ ਵੀ ਨੁਕਸਾਨ ਕਰ ਰਹੀਆਂ ਨੇ।
ਬਿਲਕੁਲ।
ਹੁਣ ਅੱਜ ਕੁਝ ਲੋਕ ਕਹਿੰਦੇ ਆਰਗੈਨਿਕ ਅਸੀਂ ਖੇਤੀ ਕਰਨੀ ਸ਼ੁਰੂ ਕਰ ਦਿੱਤੀ, ਅਸੀਂ ਘਰ ਦੇ ਵਿੱਚ ਉਹੀ ਖਾ ਰਹੇ ਹਾਂ, ਆਰਗੈਨਿਕ ਹੀ ਖਾ ਰਹੇ ਹਾਂ। ਮੈਂ ਉਹਨਾਂ ਲੋਕਾਂ ਨੂੰ ਇੱਕ ਗੱਲ ਪੁੱਛਣਾ ਚਾਹੁੰਦਾ, ਆਪਾਂ ਜਦ ਰਿਸ਼ਤੇਦਾਰਾਂ ਦੇ ਜਾਂਦੇ ਹਾਂ, ਕਿਸੇ ਵਿਆਹ ਸ਼ਾਦੀ 'ਚ ਜਾਂਦੇ ਹਾਂ, ਆਪਾਂ ਨੂੰ ਉੱਥੇ ਥੋੜ੍ਹਾ ਬਹੁਤਾ ਤਾਂ ਖਾਣਾ ਪੈਂਦਾ। ਉੱਥੇ ਜਿਹੜੇ ਇਹ ਕੈਮੀਕਲ ਨਾਲ ਪਕਾਏ ਹੋਏ ਫਲ ਨੇ ਜਾਂ ਦੂਜੀ ਚੀਜ਼ਾਂ ਨੇ, ਉੱਥੇ ਤਾਂ ਖਾਣੀਆਂ ਪੈਂਦੀਆਂ ਨੇ। ਕਿੰਨਾ ਕੁ ਚਿਰ ਆਪਾਂ ਕਰ ਲਾਂਗੇ ਕਿ ਮੰਨ ਲਓ ਉਰੇ ਲੋਕਲ ਆਪਾਂ ਅਵੋਇਡ ਕਰ ਦਾਂਗੇ ਫੰਕਸ਼ਨ ਕੀ, ਫਿਰ ਆਪਾਂ ਘਰੇ ਆ ਕੇ ਖਾ ਲਾਂਗੇ, ਕਿਤੇ ਦੂਰ ਗਏ ਹੋਈਏ ਫਿਰ ਉੱਥੇ ਕਿਵੇਂ ਕਰਾਂਗੇ? ਤਾਂ ਸਮਾਜ ਦੇ ਵਿੱਚ ਸਭ ਦਾ ਅੱਜ ਜਿਹੜਾ ਫਰਜ਼ ਬਣਦਾ ਹੈ ਕਿ ਆਪਾਂ ਆਰਗੈਨਿਕ ਵੱਲੀ ਜ਼ਰੂਰ ਜਾਈਏ। ਅੱਜ ਫਲ ਫਰੂਟਾਂ 'ਤੇ ਆਪਾਂ ਦੇਖਦੇ ਹਾਂ ਬਿਨਾਂ ਮਸਾਲੇ ਤੋਂ ਕੁਛ ਨਹੀਂ ਪੱਕ ਰਿਹਾ।
ਹਾਂ,
ਤਾਂ ਇਹ ਕਿਤੇ ਨਾ ਕਿਤੇ ਆਪਾਂ ਨੂੰ ਵੀ ਜਾ ਕੇ ਮੁੜ ਕੇ ਆਊ।
ਸੰਦੀਪ,
ਆਪਾਂ ਕਹਿੰਦੇ ਇਹਦੇ ਨਾਲ ਆਮਦਨ ਵੱਧ ਗਈ। ਆਮਦਨ ਵਧਣ ਦੇ ਨਾਲ ਕੀ ਹੋਇਆ? ਪੰਜਾਬ ਅੱਜ ਖਾਲੀ ਹੋ ਰਿਹਾ। ਪੰਜਾਬ ਦੇ ਵਿੱਚ ਜਿੰਨਾ ਪੈਸਾ ਹੈ, ਆਪਾਂ ਬੱਚਿਆਂ ਨੂੰ ਹੋਰ ਵਧੀਆ ਭਵਿੱਖ ਦੇ ਲਈ ਉਹਨਾਂ ਨੂੰ ਆਪਾਂ ਨੇ ਫੋਰਨ ਭੇਜਣਾ ਸ਼ੁਰੂ ਕਰ ਦਿੱਤਾ। ਉਹ ਬੱਚੇ ਵੀ ਆਪਣੇ ਤੋਂ ਦੂਰ ਹੋ ਗਏ। ਔਰ ਅੱਜ ਲੋਕੀ ਕਹਿੰਦੇ ਨੇ ਕੈਨੇਡਾ ਇੰਨਾ ਵਧੀਆ, ਕੈਨੇਡਾ ਮੌਸਮ ਇੰਨਾ ਵਧੀਆ, ਲੋਕੀ ਕੈਮਰੇ ਤੇ ਦਿਖਾਉਂਦੇ, ਦੇਖੋ ਜੀ ਨੀਲਾ ਆਕਾਸ਼ ਹੈ। ਦੇਖੋ ਉਹ ਲੋਕਾਂ ਨੇ ਕਿੰਨੇ ਬੂਟੇ ਲਗਾਏ ਨੇ, 8000 ਤੋਂ ਜ਼ਿਆਦਾ ਬੂਟਾ ਉਹਨਾਂ ਦੇ ਇੱਕ ਆਦਮੀ ਦੇ ਪਿੱਛੇ, ਔਰ ਆਪਣੇ 28 ਬੂਟੇ ਨੇ।
ਇੱਥੇ ਤੁਸੀਂ ਪੰਜਾਬ ਦੇ ਵਿੱਚ ਕਿਹੜੇ-ਕਿਹੜੇ ਬੂਟੇ ਜ਼ਿਆਦਾ ਲਾਏ ਨੇ?
ਪੰਜਾਬ ਦੇ ਵਿੱਚ ਆਪਾਂ ਦੇਖੋ ਬਹੁਤ ਸਾਰੇ ਬੂਟੇ ਜੋ ਆਪਣੇ ਪੰਜਾਬ ਦੇ ਨੇਟਿਵ ਪਲਾਂਟ ਨੇ, ਪਿੱਪਲ ਹੋ ਗਿਆ, ਨਿੰਮ ਹੋ ਗਿਆ, ਬਰੋਟਾ ਹੋ ਗਿਆ, ਆਪਣਾ ਲਸੂੜਾ ਹੋ ਗਿਆ, ਕਿੱਕਰ ਹੋ ਗਈ, ਟਾਹਲੀ ਹੋ ਗਈ, ਠੀਕ ਹੈ ਜੀ, ਤੇ ਹੋਰ ਆਪਣੇ ਜੰਡ ਹੋ ਗਈਆਂ, ਫਲਾਈਆਂ ਹੋ ਗਈਆਂ, ਵਣ ਦੇ ਰੁੱਖ ਨੇ, ਖੈਰ ਹੋ ਗਏ। ਇਹ ਚੀਜ਼ਾਂ ਆਪਣੇ ਪੰਜਾਬ ਦੇ ਵਿਰਾਸਤੀ ਰੁੱਖ ਸੀਗੇ ਜਿਹੜੇ ਕਿ ਆਪਾਂ ਨੇ ਵਿਲੁਪਤ ਕਰਤੇ। ਪਿੱਪਲ ਅੱਜ ਕੱਲ੍ਹ ਆਪਾਂ ਨੂੰ ਲੱਗਦਾ ਕਿ ਬਹੁਤ ਵੱਡਾ ਬੂਟਾ ਹੋ ਜਾਂਦਾ ਹੈ, ਇਹਦੀਆਂ ਜੜ੍ਹਾਂ ਬਹੁਤ ਦੂਰ ਤੱਕ ਫੈਲ ਜਾਂਦੀਆਂ। ਜੇ ਕੋਈ ਚੀਜ਼ ਕੁਛ ਥੋੜ੍ਹੀ ਬਹੁਤੀ ਲੈ ਰਹੀ ਹੈ, ਉਹ ਆਊਟਪੁੱਟ ਤਾਂ ਦੇਖੋ ਤੁਹਾਨੂੰ ਕਿੰਨਾ ਗੁਣਾ ਉਹ ਮੋੜ ਰਹੀ ਹੈ, ਤੁਹਾਨੂੰ ਦਿਨ ਰਾਤ ਤੁਹਾਨੂੰ ਆਕਸੀਜਨ ਦੇ ਰਹੀ ਹੈ। ਅੱਜ ਆਪਾਂ ਹੁਣ ਬਰੋਟੇ ਥੱਲੇ ਬੈਠੇ ਹਾਂ, ਟਾਈਮ ਤਕਰੀਬਨ 11:30 ਵਜੇ ਦਾ ਹੋ ਗਿਆ, ਠੀਕ ਹੈ ਨਾ? ਕੀ ਮਹਿਸੂਸ ਹੋ ਰਹੀ ਹੈ ਆਪਾਂ ਨੂੰ ਗਰਮੀ? ਇਹੀ ਜੇ ਆਪਾਂ ਥੋੜ੍ਹੀ ਦੇਰ ਧੁੱਪ ਦੇ ਵਿੱਚ ਖੜ੍ਹ ਜਾਵਾਂਗੇ ਤਾਂ ਤੁਸੀਂ, ਮੈਂ ਕਹਿੰਦਾ 5 ਮਿੰਟ ਤੋਂ ਬਾਅਦ ਤੁਸੀਂ ਕਹੋਗੇ ਯਾਰ ਫਟਾਫਟ ਆਪਾਂ ਕਾਰ ਦੇ ਵਿੱਚ ਬਹਿ ਜਾਈਏ, ਇਹ ਕਿੱਥੇ ਜਾ ਰਹੇ ਹਾਂ?
ਰੁੱਖ ਲੱਭਦੇ ਫਿਰਦੇ, ਰੁੱਖ ਲੱਭਦੇ ਫਿਰਦੇ ਆਪਾਂ।
ਹਾਂ, ਰੁੱਖ ਲੱਗਿਆ ਤਾਂ ਹੋਵੇ ਪਰ ਆਪਣੇ ਨਾ ਹੋਵੇ।
ਇੱਕ ਨਾ ਘਰਾਂ ਦੇ ਵਿੱਚ ਜਗ੍ਹਾ ਬਹੁਤ ਥੋੜ੍ਹੀ ਆ ਸੰਦੀਪ ਜੀ, ਤੇ ਉਹ ਛੋਟੀ ਜਗ੍ਹਾ ਦੇ ਵਿੱਚ ਕਿਹੜਾ ਰੁੱਖ ਲਾਉਣ, ਕਿਵੇਂ ਲਾਉਣ ਉਹ?
ਕਿਵੇਂ ਲਾਣ ਉਹ?
ਜੇ ਰੁੱਖ ਥੋੜ੍ਹੇ ਹੋ ਗਏ ਤਾਂ ਅੱਜ ਆਪਾਂ ਗਮਲਿਆਂ ਦੇ ਵਿੱਚ ਗਰੋ ਬੈਗ ਆਉਂਦੇ ਨੇ ਲੋਕਾਂ ਦੇ, ਤੁਸੀਂ ਲੁਧਿਆਣੇ ਜਾ ਕੇ ਦੇਖਿਓ, ਲੋਕਾਂ ਨੇ ਛੱਤਾਂ ਦੇ ਉੱਤੇ ਇਹ ਜਿਹੇ ਪੇੜ ਲਾਏ ਹੋਏ ਨੇ ਤੇ ਉਹ ਟੈਰਿਸ ਗਾਰਡਨ ਤੱਕ ਬਣਾ ਕੇ ਉਹਨਾਂ ਨੇ ਆਪਣਾ ਜੀਵਨ ਨੂੰ ਵਧੀਆ ਬਣਾ ਲਿਆ।
ਉਹ ਕਿੰਨੀ ਕੁ ਪਰਤ ਚਾਹੀਦੀ ਆ ਮਿੱਟੀ ਦੀ ਉਹਦੇ ਵਾਸਤੇ?
ਉਹ ਅਲੱਗ-ਅਲੱਗ ਸਾਈਜ਼ ਨੇ, ਜਿਵੇਂ ਥੋੜ੍ਹਾ ਜਿਹਾ ਆਪਾਂ ਵੱਡੀ ਹਾਈਟ ਰੱਖਣੀ ਹੈ ਤਾਂ ਗਰੋ ਬੈਗ ਉਸ ਹਿਸਾਬ ਨਾਲ ਥੋੜ੍ਹਾ ਵੱਡਾ ਲੈ ਲਓ।
ਮਤਲਬ ਜ਼ਰੂਰੀ ਆ ਤੁਹਾਡਾ ਕਹਿਣ ਦਾ ਮਤਲਬ।
ਜੇ ਆਪਾਂ ਆਪਣੇ ਹੁਣ ਮੰਨ ਲਓ ਵਿੱਕੀ ਜੀ ਕਰਦੇ ਨੇ, ਹੈਲਥ ਪੁਆਇੰਟ ਚਲਾਉਂਦੇ ਨੇ, ਜਿਮ ਚਲਾਉਂਦੇ ਨੇ, ਇਹ ਤਾਂ ਆਕਸੀਜਨ ਦੀ ਵੈਲਿਊ ਵੱਧ ਸਮਝਦੇ ਨੇ, ਕਿਉਂਕਿ ਜਦ ਬੰਦੇ ਨੇ ਜੇ ਕੋਈ ਐਕਸਰਸਾਈਜ਼ ਕਰਨੀ ਆ, ਉਹਦਾ ਰੈਸਪੀਰੇਟਰੀ ਸਿਸਟਮ ਇੰਨਾ ਕੁ ਤੇਜ਼ ਹੋਏ ਨਾ, ਉਹਨੂੰ ਆਕਸੀਜਨ ਜ਼ਿਆਦਾ ਦੀ ਲੋੜ ਪੈਣੀ ਹੈ। ਜੇ ਵਾਤਾਵਰਣ ਦੇ ਵਿੱਚ ਕਾਰਬਨ ਡਾਈਆਕਸਾਈਡ ਹੋਊਗੀ, ਆਪਣੇ ਅੰਗਾਂ ਤੱਕ ਜਾਊਗੀ, ਤਾਂ ਨੁਕਸਾਨ ਕਿਹਦਾ ਹੋਊਗਾ? ਉਹ ਐਕਸਰਸਾਈਜ਼ ਕਰਨ ਨਾਲ ਕਿਤੇ ਵੱਧ ਨੁਕਸਾਨ ਨਾ ਹੋ ਜਾਵੇ ਕਿ ਜਦ ਕਾਰਬਨ ਡਾਈਆਕਸਾਈਡ ਅੰਦਰ ਚਲੇ ਗਈ।
ਅਰੁਣ ਜੀ, ਕਿ ਇਹ ਵੀ ਗੱਲ ਆ ਨਾ, ਆਪਾਂ ਹੁਣ ਐਕਸਰਸਾਈਜ਼ ਕਰਦੇ ਹਾਂ, ਆਪਾਂ ਐਕਸਰਸਾਈਜ਼ ਕਰਨ ਦੇ ਨਾਲ ਆਪਾਂ ਨੂੰ ਸਾਹ ਦੀ ਲੋੜ ਆ। ਇਹ ਵਾਤਾਵਰਨ ਨਾਲ ਹੀ ਐਕਸਰਸਾਈਜ਼ ਜੁੜੀ ਹੋਈ ਆ, ਵਾਤਾਵਰਨ ਨਾਲ ਹੀ ਖੁਰਾਕ ਜੁੜੀ ਹੋਈ ਆ, ਸਾਰੀ ਹੈਲਥ ਇਹ ਸੰਦੀਪ ਜੀ ਵਾਤਾਵਰਨ ਨਾਲ ਹੀ ਜੁੜੀ ਹੋਈ ਆ।
ਹੂੰ ਬਿਲਕੁਲ।
ਆਪਾਂ ਬੱਚੇ ਨੂੰ ਪਿੱਛੇ ਭੱਜੇ ਪੈਂਦੇ ਹਾਂ, ਬੱਚੇ ਦੁੱਧ ਪੀ ਲੈ, ਪਨੀਰ ਖਾ ਲੈ, ਆਹ ਹੈਲਦੀ ਪ੍ਰੋਡਕਟ ਲੈ। ਕਦੇ ਇਹ ਨਹੀਂ ਸੋਚਿਆ ਕਿ ਘਰ ਦੇ ਆਲੇ ਦੁਆਲੇ ਕੀ ਉਹਨੂੰ ਕਿਤੇ ਹੈਲਥ ਇਸ਼ੂ ਕਿਸੇ ਹੋਰ ਕਾਰਨ ਤਾਂ ਨਹੀਂ ਹੋ ਰਿਹਾ।
ਦੇਖੋ, ਸਭ ਤੋਂ ਪਹਿਲਾਂ
ਆਪਾਂ ਅੱਜ ਕੱਲ੍ਹ ਏਅਰ ਪਿਉਰੀਫਾਇਰ ਲਾ ਰਹੇ ਹਾਂ। ਏਅਰ ਪਿਉਰੀਫਾਇਰ ਕੀ ਕਰਦਾ ਹੈ? ਉਹ ਥੋੜ੍ਹੀ ਬਹੁਤੀ ਹਵਾ ਨੂੰ ਕਰ ਰਿਹਾ, ਆਕਸੀਜਨ ਤਾਂ ਨਹੀਂ ਬਣਾ ਰਿਹਾ।
ਆਕਸੀਜਨ ਨਹੀਂ ਬਣਾ ਰਿਹਾ।
ਆਪਾਂ ਕਮਰਿਆਂ ਦੇ ਵਿੱਚ ਤਕਰੀਬਨ ਰੋਸ਼ਨਦਾਨ ਬੰਦ ਕਰ ਦਿੱਤੇ ਨੇ।
ਅੰਦਰ ਆਪਾਂ ਤਿੰਨ ਚਾਰ ਜਣੇ ਬੈਠੇ ਹੁੰਦੇ ਆ ਪਰਿਵਾਰ ਵਾਲੇ, ਉਹ ਅੰਦਰ ਦੀ ਆਕਸੀਜਨ ਜਦ ਆਪਾਂ ਕੰਜ਼ਿਊਮ ਕਰ ਲੈਂਦੇ ਹਾਂ, ਜਦ ਅੰਦਰ ਆਉਣ ਦੀ ਆਕਸੀਜਨ ਦਾ ਸਾਧਨ ਨਹੀਂ ਹੈ, ਕੋਈ ਰਸਤਾ ਨਹੀਂ ਹੈ, ਤਾਂ ਅੰਦਰੋਂ ਅੰਦਰ ਆਪਾਂ ਕਿਵੇਂ ਜਾਵਾਂਗੇ?
ਬਿਲਕੁਲ।
ਸੰਦੀਪ ਜੀ, ਮੈਂ ਇੱਕ ਇਹ ਗੱਲ ਪੁੱਛਣੀ ਚਾਹੁੰਦਾ ਵੀ ਲੋਕਾਂ ਦੇ ਘਰਾਂ 'ਚ ਨਾ ਮਤਲਬ ਕਿ ਜਿਵੇਂ ਵਿਸਵਾ ਡੇਢ ਵਿਸਵਾ ਜਗ੍ਹਾ ਬਚ ਜਾਂਦੀ ਆ, ਉਹ ਥੋੜੀ ਜਿਹੀ ਜਗ੍ਹਾ ਦੇ ਵਿੱਚ ਉਹ ਕਿਹੜੇ ਉਪਯੋਗੀ ਦਰਖਤ ਲਾਉਣ ਜਿਨ੍ਹਾਂ ਨਾਲ ਉਹਨਾਂ ਨੂੰ ਸਾਹ ਵੀ ਮਿਲ ਜਾਵੇ ਤੇ ਬਿਮਾਰੀ ਤੋਂ ਵੀ ਦੂਰ ਰਹਿਣ?
ਦੇਖੋ, ਫਲ ਦਾ ਰੁੱਖ ਵੀ ਲਾ ਸਕਦੇ ਨੇ, ਉਹ ਫਲ ਵੀ ਦਿੰਦੇ ਨੇ, ਨਾਲ ਆਕਸੀਜਨ ਵੀ ਦਿੰਦੇ ਨੇ ਤੇ ਔਰ ਪੰਛੀਆਂ ਨੂੰ ਵੀ ਆਪਣੇ ਆਲੇ ਦੁਆਲੇ ਬੁਲਾਉਂਦੇ ਨੇ।
ਐਸੇ ਬੂਟੇ ਵੀ ਹੈਗੇ ਨੇ ਜਿਹੜਾ ਆਯੁਰਵੇਦ ਦੇ ਵਿੱਚ ਬਹੁਤ
ਆਯੁਰਵੇਦ ਦੇ ਵਿੱਚ ਕਈ ਬੂਟੇ ਨੇ ਜੀ, ਆਪਣਾ ਆਂਵਲਾ ਲੱਗਿਆ ਉਰੇ ਦੇਖੋ ਤੁਸੀਂ, ਸੁਹਾਂਜਣਾ ਦਾ ਆਂਵਲੇ ਦਾ ਲਾ ਸਕਦੇ ਹਾਂ।
ਘਰ 'ਚ ਲੱਗ ਸਕਦਾ ਆਂਵਲਾ? ਅੱਛਾ
ਆਂਵਲੇ ਨੂੰ ਤਾਂ ਹੀ ਤਾਂ ਇਹਨਾਂ ਬੂਟਿਆਂ ਕਰਕੇ, ਜਿਵੇਂ ਤੁਸੀਂ ਪਹਿਲੇ ਗੁਰਦੁਆਰਾ ਸਾਹਿਬ ਦਾ ਨਾਮ ਲਿਆ, ਇਹਨਾਂ ਦੇ ਦਿਵਸ ਵੀ ਬਣੇ ਨੇ।
ਅੱਛਾ।
ਆਂਵਲਾ ਦਿਵਸ ਬਣਿਆ, ਲੋਕੀ ਆਂਵਲੇ ਨੂੰ ਪੂਜਦੇ ਨੇ, ਵੀ ਬਰਗਦ ਨੂੰ ਪੂਜਦੇ ਨੇ, ਪਿੱਪਲ ਨੂੰ ਪੂਜਦੇ ਨੇ। ਉਹ ਲੋਕਾਂ ਨੇ ਇਹ ਮਹਿਸੂਸ ਕੀਤਾ ਸੀ ਕਿ ਜੇ ਆਪਾਂ ਆਉਣ ਵਾਲੀ ਪੀੜ੍ਹੀ ਨੂੰ ਨਾਲ ਜੋੜ ਕੇ ਰੱਖਣਾ ਹੈ ਤਾਂ ਇਹਨਾਂ ਦੀ ਪੂਜਾ ਕਰਾਉਂਦੇ ਰਹੋਗੇ, ਇਹਨਾਂ ਕੋਲ ਇਹਨਾਂ ਦੀ ਸੇਵਾ ਵੀ ਹੁੰਦੀ ਰਹੇਗੀ, ਇਹ ਬਾਅਦ ਦੇ ਵਿੱਚ ਆਪਾਂ ਨੂੰ ਜੋ ਕੁਝ ਮੋੜਨਗੇ ਆਸ਼ੀਰਵਾਦ ਦੇ ਤੌਰ ਤੇ, ਉਹ ਚੀਜ਼ ਦਾ ਆਪਾਂ
ਇਹ ਨਾਮ ਤਾਂ ਰੱਖੇ ਸੀਗੇ ਅਰੁਣ ਜੀ, ਜਿੰਨਾ ਕੁ ਮੈਂ ਪੜ੍ਹਿਆ, ਵੀ ਲੋਕ ਅਵੇਅਰ ਰਹਿਣ, ਲੋਕ ਇਹ ਰੁੱਖ ਲਾਉਣ, ਉਹ ਰੁੱਖਾਂ ਦੀ ਵੈਲਿਊ ਪਤਾ ਲੱਗੇ।
ਹੂੰ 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 ਹੂੰ
ਤਾਂ ਆਪਾਂ ਨਿੰਮ ਦੀ ਗੱਲ ਕਰਦੇ ਹਾਂ, ਬਰੋਟੇ ਦੀ ਗੱਲ ਕਰਦੇ ਹਾਂ, ਇਹ ਰੁੱਖ ਗੁਰੂ ਸਾਹਿਬ ਨੇ ਉਸ ਟਾਈਮ ਲੋਕਾਂ ਤੋਂ ਤਾਂ ਲਵਾਏ ਔਰ ਨਾਮ ਤਾਂ ਗੁਰਦੁਆਰਾ ਸਾਹਿਬ ਦੇ ਰੱਖੇ ਵੀ ਲੋਕ ਅਵੇਅਰ ਰਹਿਣ ਤੇ ਇਹ ਰੁੱਖ ਜ਼ਿਆਦਾ ਤੋਂ ਜ਼ਿਆਦਾ ਲਾਉਣ।
ਹੂੰ ਹਾਂ, ਨਾਲੇ ਮਾਨਤਾ ਬਣੀ ਰਹੇ।
ਮਾਨ
ਤੁਸੀਂ ਇੰਨੇ ਬੂਟੇ ਲਾਏ, 40,000 ਦੇ ਕਰੀਬ ਲਾ ਚੁੱਕੇ ਹੋ ਕੁਝ ਸਾਲਾਂ ਦੇ ਵਿੱਚ, ਉਹਨਾਂ ਦੀ ਦੇਖ ਰੇਖ ਵੀ ਕਰ ਰਹੇ ਹੋ। ਸਭ ਤੋਂ ਵੱਡੀ ਜ਼ਿੰਮੇਵਾਰੀ ਤਾਂ ਇਹ ਹੈ, ਬੂਟੇ ਲਾ ਹਰ ਕੋਈ ਦਿੰਦਾ, ਦੇਖ ਰੇਖ ਕੋਈ ਨਹੀਂ ਕਰਦਾ।
ਬਿਲਕੁਲ ਨਹੀਂ, ਬਿਲਕੁਲ
ਤੁਸੀਂ ਉਹ ਦੇਖ ਰੇਖ ਵੀ ਕਰ ਰਹੇ ਹੋ, ਜ਼ਿੰਮੇਵਾਰੀ ਨਾਲ ਕਰ ਰਹੇ ਹੋ। ਐਸਾ ਕੀ ਤੁਹਾਨੂੰ ਫਿਊਚਰ ਦਾ ਡਰ ਦਿਖ ਰਿਹਾ ਜਿਹਦੇ ਕਰਕੇ ਤੁਸੀਂ ਇੰਨੇ ਸੀਰੀਅਸ ਹੋਏ ਹੋ?
ਦੇਖੋ, ਅੱਜ ਕੱਲ੍ਹ ਆਪਾਂ ਕੋਈ ਵੀ ਅਖਬਾਰ ਚੱਕ ਲਓ, ਕੋਈ ਨਿਊਜ਼ ਚੈਨਲ ਲਾ ਦਿਓ, ਤਾਂ ਉਹਦੇ ਵਿੱਚ ਇੱਕ ਗੱਲ ਆਉਂਦੀ ਹੈ ਜੀ, ਆਉਣ ਵਾਲੇ 15 ਸਾਲ ਦੇ ਵਿੱਚ ਪਾਣੀ ਖਤਮ ਹੋ ਜਾਵੇਗਾ ਜਾਂ ਪਾਣੀ ਦਾ ਪੱਧਰ ਇੰਨਾ ਨੀਚੇ ਚਲੇ ਜਾਵੇਗਾ ਕਿ ਆਉਣ ਵਾਲੀ ਮਨੁੱਖਤਾ ਨੂੰ ਬੜੀ ਵੱਡੀ ਔਖ ਦਾ ਸਾਹਮਣਾ ਕਰਨਾ ਪਵੇਗਾ। ਇਹ ਹਾਲੇ ਆਪਾਂ ਨੂੰ 15 ਸਾਲ ਦਾ ਟਾਈਮ ਦੇ ਰਹੇ ਨੇ, ਇਹਦਾ ਮਤਲਬ ਆਪਣੇ ਕੋਲ ਹਾਲੇ ਸਮਾਂ ਹੈ, ਤਾਂ ਆਪਾਂ ਮੁੜ ਸਕਦੇ ਹਾਂ ਕਿ ਜਿਹੜੀਆਂ ਚੀਜ਼ਾਂ ਆਪਣੇ ਤੋਂ ਅਗਿਆਨਤਾ ਵਸ਼ ਹੋ ਗਈਆਂ ਨੇ ਉਹਨਾਂ ਨੂੰ ਆਪਾਂ ਦੂਰ ਕਰ ਲਈਏ।
ਨਹੀਂ ਰੋਕ ਸਕਦੇ ਹਾਂ ਆਪਾਂ ਇਹ ਚੀਜ਼ ਨੂੰ ਫਿਊਚਰ ਨੂੰ?
ਰੋਕ ਸਕਦੇ ਹਾਂ ਜੀ, ਰੋਕ ਸਕਦੇ ਹਾਂ। ਅੱਜ ਆਪਾਂ ਆਪਣੇ ਜੀਵਨ ਦੇ ਵਿੱਚ ਲਾ ਕੇ ਚੱਲੀਏ ਤਾਂ ਆਪਾਂ ਕਿੰਨਾ ਪਾਣੀ ਵੇਸਟ ਕਰ ਰਹੇ ਹਾਂ। ਆਪਾਂ ਟੂਟੀ ਖੁੱਲ੍ਹੀ ਛੱਡ ਦਿੰਦੇ ਹਾਂ, ਟੈਂਕੀਆਂ ਭਰਦੀਆਂ ਰਹਿੰਦੀਆਂ ਨੇ, ਪਾਣੀ ਗਿਰਦਾ ਰਹਿੰਦਾ, ਤਾਂ ਕਿੱਥੇ ਤੱਕ ਜਾ ਰਿਹਾ। ਉਹ ਵੇਸਟੇਜ ਨੂੰ ਵੀ ਜੇ ਘਟਾ ਲਾਂਗੇ ਤਾਂ ਉਹ ਵੀ ਕਾਫੀ ਕੁਝ ਕਰਨਗੇ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਮੀਂਹ ਪੈਣੇ ਨੇ, ਆਪਾਂ ਸਾਰਾ ਕੁਝ ਪੱਕਾ ਹੀ ਕਰ ਲਿਆ ਔਰ ਮੀਂਹ ਦਾ ਪਾਣੀ ਸਾਰਾ ਉੱਪਰ ਉੱਪਰ ਰੁੜ ਜਾਏਗਾ, ਉਹਨੂੰ ਕੰਟਰੋਲ ਕਿਵੇਂ ਕੀਤਾ ਜਾ ਸਕਦਾ? ਪਿੰਡਾਂ ਦੇ ਵਿੱਚ ਟੋਭੇ ਬਣੇ ਹੋਣ ਸਾਫ਼ ਪਾਣੀ ਦੇ, ਔਰ ਉਹ ਪਾਣੀ ਨੂੰ ਸਾਰਾ ਸਾਲ ਵਰਤਿਆ ਜਾਵੇ ਪਿੰਡ ਦੇ ਲਈ, ਔਰ ਉਹ ਪਾਣੀ ਧਰਤੀ ਦੇ ਵਿੱਚ ਜਾਵੇ। ਤਾਂ ਇੱਕ ਰੇਨ ਹਾਰਵੈਸਟਿੰਗ ਸਿਸਟਮ ਚੱਲ ਰਹੇ ਨੇ ਅੱਜ ਕੱਲ੍ਹ, ਤਾਂ ਜੋ ਆਪਣੇ ਜਿਹੜੇ ਛੱਤਾਂ ਦਾ ਪਾਣੀ ਆ ਸਾਰਾ ਧਰਤੀ ਦੇ ਵਿੱਚ ਜਾਵੇ।
ਠੀਕ ਹੈ, ਇਹ ਤਾਂ ਹੋ ਗਈ ਗੱਲ। ਤੁਸੀਂ ਜਿਹੜੀ ਗੱਲ ਨੂੰ ਲੈ ਕੇ ਸੀਰੀਅਸ ਹੋਏ, ਮੈਂ ਜਿਹੜੀ ਚੀਜ਼ ਤੁਹਾਨੂੰ ਐਕਸਪਲੇਨ ਕਰਨ ਨੂੰ ਕਹਿ ਰਿਹਾ, ਮੰਨ ਲਓ ਪਾਣੀ ਖਤਮ ਹੋ ਚੁੱਕਿਆ, ਧਰਤੀ ਹੇਠਲਾ ਪਾਣੀ ਵੀ ਖਤਮ ਹੋ ਚੁੱਕਿਆ, ਦਰਖਤ ਵੀ ਕੱਟੇ ਜਾ ਚੁੱਕੇ ਨੇ, ਉਹ ਜਿਹੜਾ ਸੀਨ ਹੈਗਾ ਉਹ ਐਕਸਪਲੇਨ ਕਰਨ ਦੀ ਕੋਸ਼ਿਸ਼ ਕਰੋ, ਵਿਜ਼ੂਅਲਾਈਜੇਸ਼ਨ ਕਰਕੇ ਦਿਖਾਓ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਵੀ ਉਹਨਾਂ ਦੇ ਫਿਊਚਰ 'ਚ ਉਹਨਾਂ ਨੂੰ ਕੀ ਮਿਲਣੇ ਵਾਲੀ ਹੈ ਚੀਜ਼ ਵਿਰਾਸਤ ਦੇ ਵਿੱਚ, ਜਿਹੜੀਆਂ ਉਹਨਾਂ ਨੇ ਗਲਤੀਆਂ ਕੀਤੀਆਂ।
ਅਹਿਸਾਸ ਹੋ ਚੁੱਕਾ। ਅੱਜ ਕੱਲ ਬੱਚਿਆਂ ਨੂੰ ਅਹਿਸਾਸ ਹੋਵੇ ਵੀ ਕੀ ਮੰਜ਼ਰ ਹੋਊਗਾ ਜਦੋਂ ਉਹ ਪਾਣੀ, ਉਹ ਦਰਖਤ ਘਟ ਜਾਣਗੇ, ਧਰਤੀ ਹੇਠ ਪਾਣੀ ਮੁੱਕ ਜਾਊਗਾ।
ਮੈਂ ਤੁਹਾਨੂੰ ਇਹਦੀ ਇੱਕ ਗੱਲ ਕਹਿਣਾ ਚਾਹੂੰਗਾ, ਤੁਸੀਂ ਇੱਕ ਦਿਨ ਆਪਣੇ ਘਰੇ ਮੋਟਰ ਨਾ ਚਲਾਇਓ।
ਅੱਛਾ,
ਤੁਸੀਂ ਉਸ ਦਿਨ ਦੇਖਿਓ ਕਿ ਪਾਣੀ ਤੋਂ ਬਗੈਰ ਤੁਸੀਂ ਕਿਸੇ ਵੀ ਤਰੀਕੇ ਰਹਿ ਕੇ ਦੇਖ ਲਓ ਕਿ ਤੁਸੀਂ ਕਿੱਥੇ ਕੁ ਤੱਕ ਖੜੇ ਹੋ। ਤੁਸੀਂ ਘਰ ਦੇ ਵਿੱਚ ਇੱਕ ਦਿਨ ਦੇ ਪਾਣੀ ਨਾ ਹੋਣ ਕਰਕੇ ਹਾਹਾਕਾਰ ਮੱਚ ਸਕਦਾ। ਉਸ ਚੀਜ਼ ਵੱਲ ਤਾਂ ਹਲੇ ਆਪਾਂ ਜਾਈਏ ਨਾ, ਉਸ ਚੀਜ਼ ਦਾ ਤਾਂ ਬਹੁਤ ਬੁਰਾ ਮੰਜ਼ਰ ਹੋਊਗਾ, ਇੱਕ ਭਿਆਨਕ ਦ੍ਰਿਸ਼ ਹੋਊਗਾ ਜਿਹਦੇ ਪਿੱਛੇ ਬਹੁਤ ਦੇਸ਼ਾਂ ਦੀ ਲੜਾਈਆਂ ਵੀ ਹੋ ਸਕਦੀਆਂ।
ਜਿਵੇਂ ਆਕਸੀਜਨ ਨਹੀਂ ਹੈਗੀ, ਦਰਖਤ ਵੱਢੇ ਗਏ, ਫਿਰ
ਆਕਸੀਜਨ ਆਕਸੀਜਨ ਕੀ ਇਮਾਰਤਾਂ ਨਹੀਂ ਖੜਨੀਆਂ ਜੀ। ਆਪਾਂ ਨੇ ਇੱਕ ਵੀਡੀਓ ਦੇਖੀ ਹੋਊਗੀ ਜਿਹਦੇ ਵਿੱਚ ਦੇਖਿਆ ਕਿ ਵੱਡੀਆਂ ਵੱਡੀਆਂ ਇਮਾਰਤਾਂ ਵੀ ਉਹਦੇ 'ਚ ਰੇਤ ਦੇ ਬਣ ਬਣ ਕੇ ਢੇਰ ਹੋ ਗਈਆਂ, ਖੜੀਆਂ ਖੜੀਆਂ ਇਮਾਰਤਾਂ।
ਤੇ ਕੁਝ ਫਿਲਮਾਂ 'ਚ ਵੀ ਦ੍ਰਿਸ਼ ਦਿਖਾਏ ਗਏ ਨੇ ਬੱਚਿਆਂ ਦੇ, ਲੋਕਾਂ ਦੇ ਪਿੱਛੇ ਇੱਕ ਆਕਸੀਜਨ ਦੇ ਟੈਂਕ ਲੱਦੇ ਹੋਏ ਨੇ ਤੇ ਮਾਸਕ ਲੱਗਿਆ ਹੋਇਆ ਆਕਸੀਜਨ ਦਾ, ਕੀ ਉਹ ਸੱਚਾਈ ਹੋ ਸਕਦੀ ਹੈ?
ਦੇਖੋ, ਜੋ ਚੀਜ਼ ਇਹ ਕਹਿ ਰਹੇ ਨੇ, ਜਿਸ ਤਰ੍ਹਾਂ ਆਪਾਂ ਜਾ ਰਹੇ ਹਾਂ, ਚਲੋ ਹਲੇ ਤਾਂ ਆਪਾਂ ਉਸ ਚੀਜ਼ ਤੋਂ ਦੂਰ ਹਾਂ, ਆਪਾਂ ਮੁੜ ਸਕਦੇ ਹਾਂ। ਮੈਂ ਨਹੀਂ ਚਾਹੁੰਦਾ ਕਿ ਉਹ ਦਿਨ ਕਦੇ ਆਉਣ, ਠੀਕ ਹੈ ਨਾ? ਇਸੇ ਲਈ ਆਪਾਂ ਨੂੰ ਉਸ ਵੱਲ ਜਾਣਾ ਚਾਹੀਦਾ।
ਨਹੀਂ, ਉਹ ਦਿਨ ਤਾਂ ਨਹੀਂ ਆਣਗੇ ਨਾ ਜੇ ਤੁਹਾਡੀ ਤਰ੍ਹਾਂ ਸਾਰੇ ਆਪਣੀ ਕਮਰ ਨੂੰ ਕਸਣਗੇ, ਇਸ ਤਰ੍ਹਾਂ ਦੇ ਯਤਨ ਕਰਨਗੇ।
ਦੇਖੋ, ਮੈਂ ਤਾਂ ਹੁਣ ਦੇਖ ਰਿਹਾ ਕਿ ਸਮਾਜ ਅਵੇਅਰ ਹੋ ਰਿਹਾ। ਹੁਣ ਕਈ ਸੰਸਥਾਵਾਂ ਨੇ, ਜਿਵੇਂ ਗੋਬਿੰਦਗੜ੍ਹ ਦੇ ਵਿੱਚ ਉਹ ਸੰਸਥਾਵਾਂ ਨੇ ਬੂਟੇ ਲਗਾਉਣੇ, ਆਰਟ ਆਫ ਲਿਵਿੰਗ ਨਾਲ ਲਗਾਇਆ ਤੇ ਅਸੀਂ ਖੱਤਰੀ ਸਭਾ ਨਾਲ ਲਗਾਇਆ, ਲਾਇਨ ਕਲੱਬ ਨਾਲ ਲਗਾਏ ਨੇ ਬੂਟੇ। ਹੁਣ ਭਾਰਤ ਵਿਕਾਸ ਪਰਿਸ਼ਦ ਨੇ ਵੀ ਸਾਨੂੰ ਕਿਹਾ ਹੈ ਕਿ ਰੇਨ ਹਾਰਵੈਸਟਿੰਗ ਸਿਸਟਮ ਲਵਾਉਣਗੇ।
ਉਹ ਵੀ ਕਰ ਰਹੇ ਨੇ ਦੇਖ ਰੇਖ।
ਆਉਣ ਵਾਲੀ 13 ਤਰੀਕ ਨੂੰ ਵੀ ਆਰਟ ਆਫ ਲਿਵਿੰਗ ਵੱਲੋਂ ਸੀਮਾ ਕੌਸ਼ਲ ਜੀ ਨੇ ਮੈਨੂੰ ਕਿਹਾ ਕਿ ਉਹਨਾਂ ਨੇ ਆਪਣੇ ਗੁਰੂ ਜੀ ਦੇ ਬਰਥਡੇ ਤੇ ਪ੍ਰੋਗਰਾਮ ਬੂਟੇ ਲਗਾਉਣੇ ਨੇ ਔਰ ਨਾਲ ਉਹਨਾਂ ਦੀ ਦੇਖਭਾਲ ਕਰਨੀ ਹੈ।
ਇੱਕ ਪਿੰਡ ਪੋਲਿਊਸ਼ਨ ਤੋਂ ਬਚੇ ਹੋਏ ਸੀ ਹੁਣ ਤੱਕ, ਹੁਣ ਤਾਂ ਪਿੰਡਾਂ 'ਚ ਵੀ ਫੈਕਟਰੀਆਂ ਲੱਗਣ ਲੱਗ ਗਈਆਂ, ਬਾਇਓਗੈਸ ਦੇ ਪਲਾਂਟ।
ਦੇਖੋ, ਫੈਕਟਰੀ ਲੱਗ ਰਹੀਆਂ ਨੇ, ਪਿੰਡਾਂ ਤੱਕ ਜਾ ਰਹੀਆਂ ਨੇ। ਇਹ ਜ਼ਰੂਰ ਹੈ ਕਿ ਫੈਕਟਰੀ ਲੱਗਣ ਨਾਲ ਆਪਣੇ ਵਾਤਾਵਰਣ ਦੇ ਵਿੱਚ ਥੋੜ੍ਹਾ ਜਿਹਾ ਪ੍ਰਦੂਸ਼ਣ ਆਉਂਦਾ ਹੈ, ਪਰ ਇੱਕ ਦੇਖਿਆ ਜਾਵੇ, ਦੇਖੋ, ਰੁਜ਼ਗਾਰ ਵੀ ਚਾਹੀਦਾ ਲੋਕਾਂ ਨੂੰ। ਜੇ ਫੈਕਟਰੀਆਂ ਆ ਰਹੀਆਂ ਨੇ ਤਾਂ ਆਪਾਂ ਨੂੰ ਰੁਜ਼ਗਾਰ ਵੀ ਮਿਲ ਰਿਹਾ। ਇਹਦਾ ਆਪਾਂ ਨੇ ਸਬਸਟੀਟਿਊਟ ਲੱਭਣਾ, ਆਪਾਂ ਨੇ ਇਹਦੇ ਕੀ ਲੱਭ ਸਕਦੇ ਹਾਂ? ਆਪਾਂ ਆਪਣੇ ਆਲੇ ਦੁਆਲੇ ਗ੍ਰੀਨ ਬੈਲਟਾਂ ਨੂੰ ਡਿਵੈਲਪ ਕਰੀਏ। ਜੇ ਫੋਕਲ ਪੁਆਇੰਟ ਬਣਿਆ, ਫੋਕਲ ਪੁਆਇੰਟ ਦੀ ਬਹੁਤ ਸਾਰੀਆਂ ਗ੍ਰੀਨ ਬੈਲਟਸ ਨੇ। ਗ੍ਰੀਨ ਬੈਲਟਸ ਦੇ ਵਿੱਚ ਆਪਾਂ ਇਹਨਾਂ ਨੂੰ ਜੇ ਪਲਾਂਟੇਸ਼ਨ ਨਾਲ ਕਵਰ ਕਰ ਲਵਾਂਗੇ ਤਾਂ ਇੰਡਸਟਰੀ ਦਾ ਜਿਹੜਾ ਪੋਲਿਊਸ਼ਨ ਹੈ ਕਾਫੀ ਹੱਦ ਤੱਕ ਉਰੇ ਹੀ ਰਹਿ ਜਾਵੇਗਾ। ਔਰ ਇੰਡਸਟਰੀ ਦੇ ਅੰਦਰ ਵੀ ਕਾਫੀ ਜਗ੍ਹਾ ਨੇ ਉਹਨਾਂ ਦੇ ਕੋਲ, ਥੋੜ੍ਹਾ ਜਿਹਾ ਆਪਾਂ ਨੂੰ ਜਾ ਕੇ ਉਹਨਾਂ ਨਾਲ ਵੀ ਕਰਨਾ ਚਾਹੀਦਾ ਤੇ ਉਹਨਾਂ ਨੂੰ ਨਾਲ ਲੈ ਕੇ ਕਰਨਾ ਚਾਹੀਦਾ ਕਿ ਤੁਸੀਂ ਦੇਖੋ, ਆਕਸੀਜਨ ਜਾ ਰਹੀ ਹੈ, ਪੋਲਿਊਸ਼ਨ ਜਾ ਰਿਹਾ, ਤੁਸੀਂ ਜਿੱਥੇ ਏਡੇ ਏਡੇ ਵੱਡੇ ਲੰਗਰਾਂ ਦੇ ਵਿੱਚ ਤੁਸੀਂ ਸਹਿਯੋਗ ਦਿੰਦੇ ਹੋ। ਮੈਂ ਗੋਬਿੰਦਗੜ੍ਹ ਦੇ ਵਿੱਚ ਦੇਖਦਾ, ਜਿੰਨੇ ਇੰਡਸਟਰੀ ਵਾਲੇ ਨੇ ਉਰੇ ਗੋਬਿੰਦਗੜ੍ਹ ਦੇ ਵਿੱਚ ਕੋਈ ਪ੍ਰੋਗਰਾਮ ਹੋਵੇ, ਇਹਨਾਂ ਦਾ ਸਹਿਯੋਗ ਸਭ ਤੋਂ ਵੱਧ ਹੁੰਦਾ। ਤਾਂ ਆਪਾਂ ਇੱਧਰ ਵੀ ਉਹਨਾਂ ਨੂੰ ਨਾਲ ਲੈ ਕੇ ਆ ਸਕਦੇ ਹਾਂ। ਆਪਾਂ ਅਪਰੋਚ ਕਰੀਏ ਕਿ ਉਹਨਾਂ ਦਾ ਸਹਿਯੋਗ ਇਸ ਸਾਈਡ ਵੀ ਲਈਏ ਤਾਂ ਕਿ ਇੰਡਸਟਰੀ ਵੀ ਪ੍ਰਫੁੱਲਿਤ ਹੋਵੇ ਔਰ ਵਾਤਾਵਰਨ ਵੀ ਵਧੀਆ ਹੋਵੇ।
ਇੱਕ ਸੰਦੀਪ ਜੀ, ਮੈਂ ਗੱਲ ਪੁੱਛਣਾ ਚਾਹੁੰਦਾ ਵੀ ਜਿਹੜੇ ਅੱਜ ਕੱਲ੍ਹ ਲੋਕ ਦਰਖਤ ਲਾਉਣਾ ਚਾਹੁੰਦੇ ਨੇ, ਉਹ ਦਰਖਤ ਕਿੱਥੋਂ ਲੈਣ ਤੇ ਤੁਹਾਡੀ ਸੰਸਥਾ ਕਿੱਦਾਂ ਉਹਨਾਂ ਤੱਕ ਉਹ ਦਰਖਤਾਂ ਦੀ ਪਹੁੰਚ ਕਰਦੀ ਤੇ ਤੁਸੀਂ ਦਰਖਤ ਕਿੱਥੋਂ ਮੰਗਵਾ ਕੇ ਲਾਉਂਦੇ ਹੋ, ਪ੍ਰੋਵਾਈਡ ਕਰਾਉਂਦੇ?
ਪ੍ਰੋਵਾਈਡ ਕਰਾਉਂਗੇ?
ਦੇਖੋ, ਦਰਖਤਾਂ ਲਈ ਅੱਜ ਕੱਲ੍ਹ ਕਈ ਸੰਸਥਾਵਾਂ ਦਰਖਤ ਦੇ ਰਹੀਆਂ ਨੇ, ਬੂਟਿਆਂ ਦੇ ਲੰਗਰ ਲੱਗ ਰਹੇ ਨੇ, ਕਈ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਬੂਟਾ ਪ੍ਰਸ਼ਾਦ ਦਿੱਤਾ ਜਾ ਰਿਹਾ। ਕਈ ਅੱਜ ਕੱਲ੍ਹ ਮੈਂ ਦੇਖ ਰਿਹਾ ਭੋਗ ਦੇ, ਕਿਸੇ ਦੀ ਡੈਥ ਹੁੰਦੀ ਹੈ ਤਾਂ ਭੋਗ ਦੇ ਉੱਤੇ ਵੀ ਉਹ ਇੱਕ ਇੱਕ ਬੂਟਾ ਦੇ ਰਹੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਚਾਹੁੰਦਾ ਕਿ ਤਿਉਹਾਰਾਂ 'ਤੇ ਵੀ ਤੁਸੀਂ ਕਿਸੇ ਨੂੰ ਇੱਕ ਇੱਕ ਬੂਟਾ ਦੇਵੋ। ਜਦੋਂ ਕਿਸੇ ਦੇ ਘਰੇ ਕੋਈ ਬੂਟਾ ਜਾਂਦਾ ਨਾ, ਜਦੋਂ ਉਹਦੀ ਉਹ ਗਰੋਥ ਦੇਖਦਾ, ਉਹ ਆਟੋਮੈਟਿਕਲੀ ਉਹਨੂੰ ਉਹਦੇ ਨਾਲ ਪਿਆਰ ਹੋਣ ਲੱਗ ਜਾਂਦਾ।
80% ਬੂਟੇ, 80% ਬੂਟੇ ਪਏ ਰਹਿ ਜਾਂਦੇ ਨੇ ਜੀ, ਮੁਰਝਾ ਜਾਂਦੇ ਨੇ ਘਰੇ ਪਏ।
ਕਰਦਾ ਜੀ, ਇਹ ਲੋਕਾਂ ਦੇ ਵਿੱਚ ਇਹੀ ਹੁੰਦਾ ਹੈ ਕਿ ਮੈਂ ਬੂਟਾ ਚਲਾਊਂਗਾ ਤਾਂ ਚਲਾਊਂਗਾ ਕਿੱਦਾਂ, ਇਹਨੂੰ ਪਾਣੀ ਕਿੱਦਾਂ ਦਊਂਗਾ। ਦੇਖੋ, ਜੇ ਆਪਾਂ ਕੁਝ ਲੈਣਾ ਹੈ ਤਾਂ ਇਹਦੇ ਲਈ ਥੋੜ੍ਹਾ ਜਿਹਾ ਮਿਹਨਤ ਕਰਨੀ ਪੈਣੀ ਹੈ। ਹਰੇਕ ਚੀਜ਼ ਦੀ ਇੱਕ ਕੀਮਤ ਹੈ, ਹਰੇਕ ਚੀਜ਼ ਦੀ ਇੱਕ ਕੀਮਤ ਹੈ, ਉਹ ਤੁਹਾਨੂੰ ਦੇਣੀ ਪੈਣੀ ਹੈ।
ਜਾਗਰੂਕਤਾ ਦੀ ਵੀ ਲੋੜ ਆ,
ਸੰਦੀਪ ਜੀ,
ਜਾਗਰੂਕਤਾ ਦੀ ਵੀ ਲੋੜ ਆ।
ਹਾਂ,
ਇੱਕ ਇਹ ਵੀ ਗੱਲ ਦੱਸੋ ਵੀ ਜਿਹੜੇ ਬੱਚੇ ਅੱਜ ਕੱਲ੍ਹ ਨੌਜਵਾਨ, ਚਲੋ ਉਹਨਾਂ ਨੂੰ ਕਿਤੋਂ ਬੂਟੇ ਨਹੀਂ ਮਿਲਦੇ, ਉਹ ਨਰਸਰੀ ਤੋਂ ਬੂਟੇ ਲੈਣਾ ਚਾਹੁੰਦੇ ਹੋਣ, ਉਹ ਕਿਹੜੇ ਬੂਟੇ ਲੈਣ, ਉਹ ਕਿਹੜੇ ਬੂਟੇ ਲਾਉਣ, ਉਹ ਕੋਈ
ਫ੍ਰੀ ਚ ਮਿਲ ਜਾਂਦੇ ਨੇ, ਹਾਂ,
ਹੁਣ
ਕਿਸਮ ਵੀ ਸਾਨੂੰ ਦੱਸੋ ਵੀ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਅਗਰ ਨਰਸਰੀ ਤੋਂ ਬੂਟਾ ਲੈਣ ਜਾਂਦੀ ਆ ਤਾਂ ਕੀ ਕਹੇ ਵੀ ਕਿਹੜਾ ਬੂਟਾ ਸਾਨੂੰ ਦਿਓ?
ਕਿਉਂਕਿ ਫੁੱਲਦਾਰ ਬੂਟੇ ਐਸੇ ਹੈਗੇ ਨੇ, ਛੇਤੀ ਉਹਨਾਂ ਦੀ ਉਮਰ ਖਤਮ ਹੋ ਜਾਂਦੀ ਆ।
ਬਰਸਾਤ ਦੇ ਦਿਨਾਂ ਦੇ
ਆ ਪਿੱਪਲ ਬਰੋਟੇ ਨੇ, ਬਹੁਤ ਲੰਬਾ ਸਮਾਂ ਚੱਲਦੇ ਨੇ। ਇਹ ਬੂਟੇ ਕਿਵੇਂ ਫ੍ਰੀ ਚ ਲੋਕਾਂ ਨੂੰ ਮਿਲ ਸਕਦੇ ਨੇ, ਕਿੱਥੋਂ ਮਿਲ ਸਕਦੇ ਨੇ?
ਆਉਣ ਵਾਲੇ ਬਰਸਾਤਾਂ ਦੇ ਦਿਨਾਂ ਵਿੱਚ ਨਾ ਹਰੇਕ ਸਰਕਾਰੀ ਨਰਸਰੀ 5 ਬੂਟੇ ਘੱਟੋ ਘੱਟ ਦਿੰਦੀ ਹੈ ਤੇ ਜੇ ਕਿਸੇ ਨੂੰ ਵੱਧ ਲੋੜ ਹੋਵੇ ਤਾਂ ਵੱਧ ਵੀ ਪ੍ਰੋਵਾਈਡ ਕਰਾ ਦਿੰਦੀ ਹੈ, ਲੈਟਰ ਪੈਡ ਤੇ ਵੀ ਦੇ ਦਿੰਦੇ ਨੇ ਉਹ।
ਨਹੀਂ, ਕਿਹੜੇ ਬੂਟੇ ਲਏ ਜਾਣ, ਨਾਮ ਦੱਸੋ ਉਹਨਾਂ ਦਾ ਵੀ ਆ।
ਨਾਮ ਤੁਸੀਂ ਜਗ੍ਹਾ ਦੇ ਅਕੋਰਡਿੰਗ, ਹੁਣ ਜਿਵੇਂ ਪਿੱਪਲ ਲਾਣਾ ਹੈ, ਜਿਵੇਂ ਆਹ ਦੇਖੋ ਅੱਜ ਆਪਣੇ ਇੱਥੇ ਖੁੱਲੀ ਜਗ੍ਹਾ ਹੈ, ਠੀਕ ਹੈ ਨਾ, ਇੱਥੇ ਆਪਾਂ ਪਿੱਪਲ ਦੇ ਬੂਟੇ ਸਾਡੀ ਸੰਸਥਾ ਵੱਲੋਂ ਵੀ ਤਰਵੈਣੀਆਂ ਵੀ ਲਗਾਈਆਂ ਗਈਆਂ ਨੇ, ਉਰੇ ਬੂਟੇ ਪਿੱਪਲ ਵੀ ਲਾਏ ਗਏ ਨੇ, ਬਰੋਟੇ ਅਲੱਗ ਤੋਂ ਲਾਏ ਗਏ ਨੇ, ਫਲਦਾਰ ਬੂਟੇ ਲਾਏ ਗਏ ਨੇ। ਇਸ ਤਰ੍ਹਾਂ ਦੀ ਵਿਭਿੰਨਤਾ ਜਿਹੜੀ ਹੈ, ਇਹਨੂੰ ਇੱਕ ਤਰ੍ਹਾਂ ਦਾ ਅੱਜ ਨਹੀਂ ਤਾਂ ਕੱਲ੍ਹ ਨੂੰ ਇਹ ਸਗਨ ਵਨ ਬਣ ਜਾਊਗਾ। ਸਗਨ ਵਨ ਕੀ ਸੰਘਣਾ ਵਨ, ਸੰਘਣਾ ਵਨ ਇਹ ਜਿਹਾ ਹੁੰਦਾ ਜਿੱਥੇ ਬੂਟੇ ਆਪਸ ਦੇ ਵਿੱਚ ਇੱਕ ਦੂਜੇ ਨਾਲ ਜੁੜੇ ਹੁੰਦੇ ਨੇ, ਇਹਨਾਂ ਦਾ ਵੀ ਇੱਕ ਪਰਿਵਾਰ ਬਣਦਾ ਹੈ ਔਰ ਪੰਛੀ ਵੀ ਇੱਥੇ ਆਪਣੇ ਆਪ ਨੂੰ ਸਿਕਿਉਰ ਸਮਝਦਾ। ਔਰ ਜਿਹੜੇ ਬੱਚਿਆਂ ਦੀ ਗੱਲ ਕੀਤੀ ਆਪਾਂ ਨੇ ਸਰਕਾਰੀ ਨਰਸਰੀ ਤੋਂ, ਉਹ ਆਪਣੀ ਜਗ੍ਹਾ ਦੇ ਅਕੋਰਡਿੰਗ, ਜੇ ਉਹਨਾਂ ਕੋਲ ਜਗ੍ਹਾ ਘੱਟ ਹੈ ਉਹ ਫਲਦਾਰ ਬੂਟਾ ਲਾ ਸਕਦੇ ਨੇ ਉੱਥੇ, ਠੀਕ ਹੈ ਜੀ। ਫੁੱਲਾਂ ਵਾਲੇ ਚਾਹੀਦਾ ਤਾਂ ਫੁੱਲਾਂ ਵਾਲਾ ਲੈ ਸਕਦੇ ਨੇ। ਫੁੱਲਾਂ ਵਾਲੇ ਇਹ ਜ਼ਰੂਰੀ ਨਹੀਂ ਕਿ ਕੁਝ ਦੇਰ ਬਾਅਦ ਮੁਰਝਾਈ ਜਾਂਦੇ ਨੇ। ਹੁਣ ਜਿਵੇਂ ਛੋਟੀ ਚਾਂਦਨੀ ਆਉਂਦੀ ਹੈ, ਇਹ ਸਦਾ ਬਹਾਰ ਨੇ, ਸਾਰਾ ਸਾਲ ਚੱਲਣ ਵਾਲੇ ਬੂਟੇ ਨੇ, ਠੀਕ ਹੈ ਜੀ। ਤੇ ਹੈਬੀਕਸ ਹੈ, ਫੁੱਲ ਵੀ ਆਉਂਦੇ ਨੇ, ਇਹਦੇ ਨਾਲ ਬਹੁਤ ਕੁਛ ਆਉਂਦਾ। ਤੇ ਰਾਤ ਕੀ ਰਾਣੀ ਆ ਜਾਂਦਾ, ਉਹ ਅੱਜ ਦੇ ਦਿਨਾਂ ਦੇ ਵਿੱਚ ਦੇਖੋ ਜਿਨ੍ਹਾਂ ਦੇ ਲੱਗਿਆ ਤੇ ਆਲੇ ਦੁਆਲੇ ਕਿੰਨੀ ਵਧੀਆ ਖੁਸ਼ਬੂ ਆ ਰਹੀ ਹੈ ਉਹਨਾਂ ਦੀ।
ਦੇਖ ਰੇਖ ਕਿੰਨੀ ਕੁ ਕਰਨੀ ਪੈਂਦੀ ਆ ਰੋਜ਼?
ਦੇਖ ਰੇਖ ਇਹਨਾਂ ਨੂੰ ਦੇਖੋ ਕੋਈ ਜ਼ਿਆਦਾ ਨਹੀਂ ਕਰਨੀ ਪੈਂਦੀ ਔਰ ਕੋਈ ਜ਼ਿਆਦਾ ਕੀਮਤ ਵੀ ਨਹੀਂ ਲਗਾਉਣੀ ਪੈਂਦੀ।
ਅੱਛਾ
ਜੇ ਆਪਾਂ ਉਹਨੂੰ ਸਿਸਟਮ ਨਾਲ ਆਪਣੇ ਘਰ ਦੇ ਵਿੱਚ ਫਲਦਾਰ ਫਲ ਲੈ ਕੇ ਆਉਂਦੇ ਹਾਂ, ਸਬਜ਼ੀਆਂ ਲੈ ਕੇ ਆਉਂਦੇ ਹਾਂ, ਇਹ ਜਿਹੜਾ ਕਿਚਨ ਵੇਸਟ ਹੁੰਦਾ ਇਹਨੂੰ ਕੂੜੇ ਦੇ ਵਿੱਚ ਨਾ ਸੁੱਟਿਆ ਜਾਵੇ, ਇਹਦੀ ਖਾਦ ਬਣਾਈ ਜਾਵੇ ਆਪਣੇ ਘਰ ਦੇ ਵਿੱਚ।
ਅੱਛਾ, ਕਿੱਦਾਂ ਬਣੇਗੀ ਉਹ?
ਇਹਦੇ ਇੱਕ ਤੁਸੀਂ YouTube 'ਤੇ ਇਹਦਾ ਪ੍ਰੋਪਰ ਵੀਡੀਓ ਵੀ ਦੇਖ ਸਕਦੇ ਹੋ। ਇਹਨੂੰ ਕੀ ਕਰਨਾ ਆਪਾਂ ਨੇ 30 ਜਾਂ 32 ਦਿਨ ਦੇ ਵਿੱਚ ਆਪਾਂ ਇੱਕ ਡਰਮ ਦੇ ਵਿੱਚ ਪਾ ਕੇ ਰੱਖ ਲੈਣਾ, ਉਹਨੂੰ ਸੁਕਾ ਲੈਣਾ।
ਅੱਛਾ, ਹਾਂ,
ਉਹ ਸੁੱਕਣ ਤੋਂ ਬਾਅਦ ਜਦ ਇਹਦੀ ਇੱਕ ਖਾਦ ਬਣ ਜਾਣੀ ਹੈ, ਔਰ ਇਹਨਾਂ ਨੂੰ ਆਪਣੇ ਗਮਲਿਆਂ 'ਚ ਪਾਓ। ਦੇਖੋ, ਇਹਨਾਂ ਨੂੰ ਵੀ ਭੋਜਨ ਦੀ ਜ਼ਰੂਰਤ ਹੈ, ਇਹਨਾਂ ਨੂੰ ਵੀ ਜਿਹੜੇ ਇਹਨਾਂ ਨੂੰ ਨਿਊਟ੍ਰੀਸ਼ਨ ਨੇ ਉਹ ਲੋੜ ਨੇ।
ਜਦੋਂ ਨਾ ਕੋਵਿਡ ਆਇਆ ਸੀ ਵਿੱਕੀ ਜੀ, ਕੋਵਿਡ ਸਮੇਂ ਸਾਰੇ ਆਪਣੇ ਘਰਾਂ 'ਚ ਬੰਦ ਸੀਗੇ ਤੇ ਕੂੜਾ ਬਾਹਰ ਸਿੱਟਣੀ ਬੜੀ ਦਿੱਕਤ, ਬੜੀ ਪਰੇਸ਼ਾਨੀ ਹੋ ਗਈ ਸੀ।
ਜੀ।
ਜਿਹੜੇ ਲੋਕ ਫਲੈਟਾਂ 'ਚ ਉੱਚੇ ਫਲੋਰਾਂ ਤੇ ਰਹਿੰਦੇ ਸੀਗੇ, ਮਾਲਿਆਂ ਤੇ, ਉਹਨਾਂ ਨੂੰ ਬੜੀ ਦਿੱਕਤ ਆਉਂਦੀ ਸੀ ਕੂੜੇ ਦੀ। ਤੇ ਫਿਰ ਇੱਕ ਬੰਦੇ ਨੇ ਪਤਾ ਕੀ ਕੀਤਾ, ਉਹ ਕੂੜਾ ਇਕੱਠਾ ਕੀਤਾ, ਇਦਾਂ ਹੀ ਜਿੱਦਾਂ ਤੁਸੀਂ ਦੱਸਿਆ, ਉਹਨੇ ਗਮਲਿਆਂ ਦੇ ਵਿੱਚ ਬੂਟੇ ਲਾਏ, ਉਹ ਗਮਲਿਆਂ ਦੇ ਵਿੱਚ ਉਹ ਕੂੜੇ ਦੀ ਖਾਦ ਬਣਾ ਕੇ ਪਾਉਂਦਾ ਸੀਗਾ। ਅੱਜ ਉਹਦੇ ਜੇ ਤੁਸੀਂ ਫਲੈਟ ਦੇ ਵਿੱਚ ਜਾਓ ਨਾ, ਤੁਹਾਨੂੰ ਐਨ ਗ੍ਰੀਨ ਹੀ ਗ੍ਰੀਨ ਦਿਖੂਗਾ, ਇੰਨੇ ਸੋਹਣੇ ਸੋਹਣੇ ਫੁੱਲ ਉੱਥੇ ਲੱਗੇ ਹੋਏ ਨੇ। ਅੱਜ ਵੀ ਉਹੀ ਖਾਦ ਪਾਉਂਦਾ ਉਹ
ਤੁਸੀਂ
ਇੱਕ ਅਰੁਣ ਜੀ,
ਬੰਦਾ।
ਉਹਨਾਂ ਬੂਟਿਆਂ,
ਇੱਕ ਹੋਰ ਮੈਂ ਤੁਹਾਨੂੰ ਗੱਲ ਦੱਸਦਾ ਇਹਨਾਂ ਦੀ। ਇਹ ਜਦੋਂ ਵੀ ਕਿਸੇ ਦਾ ਬਰਥਡੇ ਹੁੰਦਾ ਨਾ, ਜਾਂ ਕਿਸੇ ਦੀ ਐਨੀਵਰਸਰੀ ਆ ਜਾਂ ਬਰਥਡੇ ਆ, ਇਹ ਸਪੈਸ਼ਲ ਬੁਲਵਾ ਕੇ ਉਹਨਾਂ ਤੋਂ ਬੂਟਾ ਲਵਾਉਂਦੇ ਆ।
ਅੱਛਾ ਅੱਛਾ,
ਅੱਜ ਵੀ ਆਪਣੇ ਦੋਸਤ ਦਾ ਬਰਥਡੇ ਹੈ ਜੀ।
ਅੱਜ ਵੀ ਇਹਨਾਂ ਦੇ ਦੋਸਤ ਦਾ ਬਰਥਡੇ ਆ, ਉਹ ਸਾਈਡ ਤੇ, ਹਾਂ, ਇਹਨਾਂ ਦੀ ਟੀਮ ਬੂਟੇ ਲਗਵਾ ਰਹੀ ਹੈ।
ਉਹ ਇਹਨਾਂ ਦੀ ਟੀਮ ਲੱਗੀ ਹੋਈ ਆ। ਬਹੁਤ ਵਧੀਆ ਯਤਨ ਹੈ ਜੀ, ਬਹੁਤ ਅੱਛਾ ਉਪਰਾਲਾ ਹੈਗਾ ਜੀ। ਤੁਹਾਡੀ ਟੀਮ ਨੂੰ ਦੇਖ ਰਹੇ ਹਾਂ ਅਸੀਂ। ਤੁਸੀਂ ਪਿੱਪਲ ਦੀ ਗੱਲ ਕੀਤੀ ਸੀ, ਪਿੱਪਲ ਨੂੰ ਤੁਹਾਨੂੰ ਪਤਾ ਲੋਕਾਂ 'ਚ ਇਹ ਮਾਨਤਾ ਏ ਵੀ ਰਾਤ ਨੂੰ ਕਦੇ ਪਿੱਪਲ ਥੱਲੇ ਨਾ ਸੋ, ਵੀ ਭੂਤ ਹੁੰਦਾ ਉਹ ਤੇ ਭੂਤ ਦਾ ਵਾਸ ਹੁੰਦਾ। ਇਹ ਕਿਉਂ ਕਹਿੰਦੇ ਨੇ?
ਪਿੱਪਲ ਦਾ ਨਾ ਇੱਕ ਜਿਹੜਾ ਕਿਹਾ ਜਾਂਦਾ, ਪਿੱਪਲ ਬਹੁਤ ਜ਼ਿਆਦਾ ਆਕਸੀਜਨ ਦਿੰਦਾ। ਆਕਸੀਜਨ ਕਈ ਵਾਰੀ ਬੋਡੀ ਆਪਾਂ ਜ਼ਿਆਦਾ ਵੀ ਨਹੀਂ ਲੈ ਸਕਦੇ, ਠੀਕ ਹੈ ਨਾ? ਜਦ ਆਪਾਂ ਸੋ ਜਾਂਦੇ ਹਾਂ, ਸਾਹ ਲੰਬੇ ਹੋ ਜਾਂਦੇ ਕੁਛ, ਇਹ ਤਾਂ ਆਪਾਂ ਨੂੰ ਕਿਤੇ ਉੱਥੇ ਦਿੱਕਤ ਨਾ ਆਵੇ, ਇਸ ਕਰਕੇ ਕਹਿੰਦੇ ਨੇ ਜੀ ਪਿੱਪਲ ਦੇ ਕੋਲ ਜੇ ਬੈਠਣਾ ਆਪਾਂ ਤਾਂ ਬਹੁਤੀ ਜ਼ਿਆਦਾ ਦੇਰ ਨਾ ਬੈਠੇ।
ਉਹ ਦਿਨ ਦੀ ਗੱਲ ਹੈ ਜੀ, ਦਿਨ 'ਚ ਆਕਸੀਜਨ ਛੱਡਣਾ, ਰਾਤ ਨੂੰ ਕਾਰਬਨ ਡਾਈਆਕਸਾਈਡ ਦਾ, ਇਹ ਕਾਰਨ ਹੈ।
ਨਹੀਂ ਨਹੀਂ, ਹਾਂ, ਕਾਰਬਨ ਡਾਈਆਕਸਾਈਡ
ਨਹੀਂ, ਕਾਰਬਨ ਡਾਈਆਕਸਾਈਡ ਨਹੀਂ ਛੱਡਦਾ ਪਿੱਪਲ, ਨਹੀਂ ਛੱਡਦਾ। ਪਿੱਪਲ ਹੀ ਇੱਕ ਐਸਾ ਬੂਟਾ ਹੈ, ਠੀਕ ਹੈ ਨਹੀਂ, ਜਿਹੜਾ ਦਿਨੇ ਵੀ ਆਕਸੀਜਨ ਛੱਡਦਾ, ਰਾਤ ਨੂੰ ਵੀ ਆਕਸੀਜਨ ਛੱਡਦਾ।
ਉਹਦਾ ਕਾਰਨ ਇਹ ਕਹਿਣ ਦਾ ਇਹ ਕਾਰਨ,
ਬਾਕੀ ਜਿਹੜੇ ਬੂਟੇ ਨੇ ਉਹ ਰਾਤ ਨੂੰ ਕਾਰਬਨ ਡਾਈਆਕਸਾਈਡ ਛੱਡਦੇ ਨੇ ਤੇ ਰੋਸ਼ਨੀ ਦੇ ਵਿੱਚ ਉਹ।
ਇਹੀ ਕਾਰਨ ਆ ਅਰੁਣ ਜੀ ਵੀ ਜਿਹੜੇ ਬਜ਼ੁਰਗ ਆ ਨਾ, ਜਿਨ੍ਹਾਂ ਦੀ ਉਮਰ ਹੋ ਚੁੱਕੀ ਆ, ਉਹ ਰਾਤ ਨੂੰ ਪਿੱਪਲ ਥੱਲੇ ਨਾ ਪੈਣ, ਕਿਉਂਕਿ ਉਸ ਟਾਈਮ ਉਹਨਾਂ ਨੂੰ ਉਹ ਬਾਡੀ ਓਨੀ ਆਕਸੀਜਨ ਕੰਜ਼ਿਊਮ ਨਹੀਂ ਕਰਦੀ।
ਹਾਂ, ਚੱਲ ਨਹੀਂ ਸਕਦੀ, ਕੰਜ਼ਿਊਮ ਨਹੀਂ ਕਰ।
ਨੌਜਵਾਨ ਬੰਦਾ ਤਾਂ ਕੰਜ਼ਿਊਮ ਕਰ ਲੈਂਦਾ, ਜਿਹੜਾ ਉਮਰ ਦਰਾਜ ਬੰਦਾ ਉਹ ਕੰਜ਼ਿਊਮ ਨਹੀਂ ਕਰਦਾ।
ਅਖੀਰ ਦੇ ਵਿੱਚ ਸੰਦੀਪ ਜੀ
ਨਹੀਂ, ਪੁਰਾਣੇ ਟਾਈਮਾਂ ਦੇ ਵਿੱਚ ਪੀਪਲ ਨੂੰ ਵੈਂਟੀਲੇਟਰ ਦਾ ਕੰਮ ਵੀ ਲਿਆ ਜਾਂਦਾ ਸੀ। ਜਦ ਕੋਈ ਬਿਮਾਰ ਹੋ ਜਾਂਦਾ ਸੀ ਤਾਂ ਪੀਪਲ ਦੇ ਥੱਲੇ ਪਾਉਂਦੇ ਸੀ, ਤਾਂ ਉਹ ਆਕਸੀਜਨ ਜ਼ਿਆਦਾ ਹੋਣ ਕਰਕੇ, ਜਿਵੇਂ ਅੱਜ ਵੈਂਟੀਲੇਟਰ ਤੇ ਆਪਾਂ ਨੂੰ ਆਕਸੀਜਨ ਲਾ ਦਿੱਤੀ ਜਾਂਦੀ, ਜ਼ਿਆਦਾ ਦਿੱਤੀ ਜਾਂਦੀ ਹੈ, ਤਾਂ ਉਹ ਵੈਂਟੀਲੇਟਰ ਦਾ ਵੀ ਕੰਮ ਕਰਦਾ ਸੀ ਪੀਪਲ।
ਕੋਈ ਸੁਨੇਹਾ ਦੇਣਾ ਚਾਹੋਗੇ?
ਬਸ ਮੇਰੀ ਤਾਂ ਇਹੀ ਬੇਨਤੀ ਹੈ ਜੀ, ਆਪਾਂ ਜੇ ਮਿਲ ਕੇ ਕੰਮ ਕਰਾਂਗੇ ਤਾਂ ਮੈਨੂੰ ਨਹੀਂ ਲੱਗਦਾ ਇਹ ਕੋਈ ਔਖਾ ਕੰਮ ਹੈ। ਔਰ ਜਗ੍ਹਾ ਦੀ ਜੇ ਕੋਈ ਕਹਿੰਦਾ ਕਿ ਬਹੁਤ ਘਾਟ ਹੈ, ਮੈਂ ਕਹਿੰਦਾ ਜਦ ਤੁਸੀਂ ਇੱਕ ਵਾਰੀ ਅੱਖਾਂ ਆਪਾਂ ਇਹਦੇ ਨਾਲ ਜੁੜਾਂਗੇ, ਆਪਾਂ ਨੂੰ ਆਪਣੇ ਸਾਹਮਣੇ ਇੰਨੇ ਕੁ ਬੂਟੇ ਦਿਖਣਗੇ, ਤੁਸੀਂ ਉਸ ਚੀਜ਼ ਨੂੰ ਆਬਜ਼ਰਵ ਨਹੀਂ ਕਰ ਸਕਦੇ ਕਿ ਆਪਾਂ ਇਹਨੂੰ ਗ੍ਰੀਨਰੀ ਨੂੰ ਬੜੀ ਜਲਦੀ ਅਚੀਵ ਕਰ ਲਵਾਂਗੇ। ਅੱਜ ਆਪਾਂ ਨਦੀਆਂ ਦੇ ਵਿੱਚ ਜਾਂਦੇ ਹਾਂ, ਲੋਕੀ ਜਾਂਦੇ ਨੇ, ਕੋਈ ਜਲ ਪ੍ਰਵਾਹ ਕਰਦੇ, ਨਾਲੇ ਲਿਫਾਫਾ ਸੁੱਟ ਦਿੰਦੇ ਨੇ।
ਉਹਦੇ ਵਿੱਚ ਕਈ ਤਰ੍ਹਾਂ ਦੇ ਜੀਵ ਨੇ, ਜਦੋਂ ਲਿਫਾਫੇ ਦੇ ਵਿੱਚ ਫਸ ਜਾਂਦੇ ਨੇ ਜਾਂ ਉਹ ਪਾਣੀ ਦੇ ਵਿੱਚ ਉਹਦੇ ਮਾਈਕਰੋਨਸ ਘੁਲ ਜਾਂਦੇ ਨੇ, ਆਪਣੇ ਖੇਤਾਂ ਦੇ ਵਿੱਚ ਆਉਂਦੇ ਨੇ, ਜਾਂ ਉਹ ਲੋਕ ਜਿਹੜੇ ਜਾਂ ਜਾਨਵਰ ਪੀਂਦੇ ਨੇ, ਉਹਨਾਂ ਦੇ ਅੰਦਰ ਪਲਾਸਟਿਕ ਚਲੇ ਜਾਂਦੇ ਨੇ, ਤਾਂ ਉਹਨਾਂ ਦੀ ਹੱਤਿਆ ਦੇ ਜ਼ਿੰਮੇਵਾਰ ਵੀ ਆਪਾਂ ਹੀ ਹਾਂ।
ਕਿਉਂਕਿ ਸਾਡਾ ਆਉਣ ਵਾਲਾ ਜਿਹੜਾ ਭਵਿੱਖ ਆ ਉਹ ਕਾਫੀ ਖਤਰੇ ਦੇ ਵਿੱਚ ਹੈਗਾ। ਸੋ ਇਸ ਤਰ੍ਹਾਂ ਦੇ ਨੌਜਵਾਨ ਜਿਹੜੇ ਆਪਣੇ ਕਿੱਤੇ ਤੋਂ ਹਟ ਕੇ ਇਸ ਤਰ੍ਹਾਂ ਦੇ ਉਪਰਾਲੇ ਕਰਦੇ ਨੇ ਤਾਂ ਪਤਾ ਲੱਗਦਾ ਸਾਨੂੰ ਕਿ ਹਾਂ, ਸਾਡੇ ਸਮਾਜ ਦੇ ਵਿੱਚ ਉਹ ਲੋਕ ਜਿਉਂਦੇ ਹੈਗੇ ਨੇ ਜਿਨ੍ਹਾਂ ਨੇ ਸਾਡੇ ਫਿਊਚਰ ਦਾ ਜਿਹੜਾ ਪੂਰੀ ਜ਼ਿੰਮੇਵਾਰੀ ਆ ਉਹ ਆਪਣੇ ਹੱਥਾਂ ਦੇ ਵਿੱਚ ਲਈ ਹੈਗੀ ਆ। ਇਹਨਾਂ ਤੋਂ ਕਾਫੀ ਕੁਝ ਸਿੱਖਣ ਦੀ ਲੋੜ ਹੈਗੀ ਆ। ਜੇ ਅਸੀਂ ਆਲੇ ਦੁਆਲੇ ਨਿਗਾਹ ਮਾਰੀਏ, ਆਬਾਦੀ ਵੱਧਦੀ ਜਾ ਰਹੀ ਹੈ, ਰਕਬਾ ਜਿਹੜਾ ਜ਼ਮੀਨ ਦਾ ਉਹ ਘਟਦਾ ਜਾ ਰਿਹਾ, ਦਰਖਤ ਲਾਜ਼ਮੀ ਤੌਰ ਤੇ ਘਟਣਗੇ। ਜੇ ਸਾਨੂੰ ਆਕਸੀਜਨ ਖੁੱਲੀ ਮਿਲ ਰਹੀ ਹੈ ਤਾਂ ਇਹਨਾਂ ਨੇ ਬੜੀ ਸੋਹਣੀ ਐਗਜ਼ਾਮਪਲ ਦਿੱਤੀ ਸੀ, ਐਮਾਜ਼ਨ ਵਰਗੇ ਜੰਗਲਾਂ ਤੋਂ ਸਾਨੂੰ ਆਕਸੀਜਨ ਮਿਲ ਰਹੀ ਹੈ, ਉਸ ਕਰਕੇ ਅਸੀਂ ਸੁਖਾਵੇਂ ਜਿਹੜੇ ਸਾਹ ਲੈ ਰਹੇ ਹਾਂ ਇਸ ਟਾਈਮ। ਪਰੰਤੂ ਜੇਕਰ ਨਹੀਂ ਹੁਣ ਤੋਂ ਆਪਣੀ ਕਮਰ ਕਸੀ, ਆਪਣੇ ਆਪ ਦੇ ਵਿੱਚ, ਆਪਣੀ ਸੋਚ ਦੇ ਵਿੱਚ ਸੁਧਾਰ ਨਾ ਕੀਤਾ, ਤਾਂ ਆਉਣ ਵਾਲਾ ਭਵਿੱਖ, ਸਾਡੀਆਂ ਆਉਣ ਵਾਲੀਆਂ ਨਸਲਾਂ ਉਹ ਸਾਰੀਆਂ ਖਤਰੇ ਦੇ ਵਿੱਚ ਹੈਗੀਆਂ ਨੇ। ਤਾਂ ਅਗਲੇ ਪ੍ਰੋਗਰਾਮ ਦੇ ਵਿੱਚ ਫੇਰ ਤੁਹਾਡੇ ਅੱਗੇ ਕਿਸੇ ਨਵੇਂ ਮੁੱਦੇ ਨੂੰ ਲੈ ਕੇ ਪੇਸ਼ ਹੋਵਾਂਗੇ। ਉਦੋਂ ਤੱਕ ਲਈ ਮੈਨੂੰ ਵਿੱਕੀ ਢੀਂਡਸਾ ਨੂੰ ਦਿਓ ਇਜਾਜ਼ਤ। ਬਾਕੀ ਧੰਨਵਾਦ ਹੈ ਜੀ ਤੁਹਾਡਾ ਸੰਦੀਪ ਜੀ।
ਸਤਿ ਸ਼੍ਰੀ ਅਕਾਲ।